ਬਈ ਮੈਨੂੰ ਐ ਨਾ ਪੁੱਛਿਓ ਕਿ ਗਾਲਾ ਕੀ ਕਰਦਾ, ਤੁਸੀਂ ਬਸ ਐਂ ਹੀ ਅੰਦਾਜ਼ਾ ਲਾਇਓ ਕਿ ਗਾਲਾ ਕੀ ਨਹੀਂ ਕਰਦਾ। ਸਿੱਧੂ ਨੇ ਇੱਕ ਸਟੋਰੀ ਪਾਈ ਸੀਗੀ ਸੱਜਣੋ ਇਸ ਬੰਦੇ ਦੀ। ਆਪਾਂ ਇਹ ਕਹਿ ਸਕਦੇ ਵੀ ਉਹਦੀ ਇੱਕ ਸਟੋਰੀ ਤੋਂ ਬਾਅਦ ਇਹ ਬੰਦੇ ਤੋਂ ਉਹਦੇ ਯਾਰਾਂ ਦਾ ਹਜੇ ਤੱਕ ਕੰਮ ਕੀਤਾ ਨਹੀਂ ਗਿਆ। ਆਪਾਂ ਸਿੱਧੂ ਬਾਰੇ ਵੀ ਇੱਕ ਗੱਲ ਕਹਿ ਸਕਦੇ ਹਾਂ ਵੀ ਉਹ ਦਰਿਆ ਨਹੀਂ ਸੀ, ਉਹ ਸਮੁੰਦਰ ਸੀਗਾ ਜਿਹੜਾ ਹਜੇ ਸੁੱਕਿਆ ਨਹੀਂ, ਤਾਂ ਹੀ ਉਹਦੇ ਯਾਰ ਕਹਿ ਦਿੰਦੇ ਆ ਕਿ ਹਜੇ ਮੁੱਕਿਆ ਨਹੀਂ, ਹਨਾ ਬਾਈ?
ਮੁੱਕਿਆ ਨਹੀਂ। ਬਿਲਕੁਲ ਜੀ, ਬਿਲਕੁਲ।
ਹਾਂ, ਉਹ ਹਜੇ ਮੁੱਕਿਆ ਨਹੀਂ ਸੱਜਣੋ, ਤੇ ਇਹ ਬੰਦੇ ਤੋਂ ਉਹਦੇ ਹਜੇ ਯਾਰਾਂ ਦਾ ਦੁਨੀਆ ਲਈ ਮਰ ਗਿਆ ਹੋਊਗਾ, ਇਹਦੇ ਲਈ ਅੱਜ ਵੀ ਜਿਉਂਦਾ ਏ, ਅੱਜ ਵੀ ਜਿਉਂਦਾ, ਕਿਉਂਕਿ ਉਹਦੇ ਯਾਰ ਅੱਜ ਵੀ ਇਹ ਤੇ ਉਨਾ ਹੀ ਮਾਣ ਕਰਦੇ ਆ ਸਿੱਧੂ ਜਿੰਨਾ ਸੱਜਣੋ।
ਅੱਜ ਵੀ ਜਿਉਂਦਾ ਬਈ। ਬਿਲਕੁਲ ਜੀ।
ਟਰੈਕਟਰ ਤਿਆਰ ਕੀਤੇ ਆ, ਮਤਲਬ ਸੈਂਡ ਬਲਾਸਟ, ਰੰਗ, ਕ੍ਰੋਮ, ਤੁਸੀਂ ਮੋਡੀਫਿਕੇਸ਼ਨ, ਇੰਜਣ, ਪੰਪ, ਸਲਾਂਸਰ, ਛਤਰੀ, ਡੈਕ, ਡਪੜਾ, ਕਿਹੜੀ ਚੀਜ਼ ਆ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਤੁਸੀਂ ਇਹ ਕਹੋਗੇ ਕਿ ਗਾਲਾ ਕੀ ਨਹੀਂ ਕਰਦਾ?
ਬਸ ਬਾਈ ਜੀ ਵੀ ਇੱਕ ਛੱਤ ਦੇ ਥੱਲੇ A to Z ਕੰਮ ਹੁੰਦਾਗਾ।
ਹੂੰ ਹੂੰ
ਬੰਦੇ ਨੇ ਟਰੈਕਟਰ ਛੱਡ ਜਾਣਾਗਾ, ਕੋਈ ਵੀ ਚੀਜ਼ ਉਹਨਾਂ ਨੇ ਇੱਥੇ ਲਿਆ ਕੇ ਨਟ ਵੀ ਨਹੀਂ ਫੜਾਉਣਾਗਾ ਵੀ ਆਹ ਚੀਜ਼ ਅਸੀਂ ਲਿਆਤੀ ਜੀ ਲਾ ਦਿਓ।
ਹਾਂ ਹੂੰ
ਟੋਟਲ ਚੀਜ਼ ਦਾ ਅਰੇਂਜਮੈਂਟ ਵਰਕਸ਼ਾਪ ਦੇ ਵਿੱਚ ਹੀ ਕਰਦੇ ਆ, ਹੱਥੀਂ ਤਿਆਰ ਕਰਕੇ।
ਇੱਥੋਂ ਤੱਕ ਕਰ ਦਿੰਦੇ ਆ, ਇੰਨਾ ਕੁ ਮਤਲਬ ਖਾਨਦਾਨੀ ਜਗਾੜੀ ਬੰਦੇ ਆ। ਆਹ ਸਲਾਂਸਰ ਪੀਟਰ ਬੈਲਟ ਦਾ, ਇਹ ਸਲਾਂਸਰ ਦੇ ਕਿੰਨੇ ਪੈਸੇ ਮੰਗੇ ਸੀ ਵੀਰੇ ਕਿਸੇ ਬੰਦੇ ਨੇ ਜਦੋਂ ਪਹਿਲੀ ਵਾਰ ਤੁਸੀਂ ਮੰਗਿਆ?
ਚਾਰ ਲੱਖ ਮੰਗਿਆ ਸੀਗਾ।
ਚਾਰ ਲੱਖ ਰੁਪਈਆ ਆਹ ਸਲਾਂਸਰ ਦਾ ਮੰਗਿਆ। ਉਸ ਤੋਂ ਬਾਅਦ ਤੁਸੀਂ ਕਿੰਨੇ ਦਾ ਮੰਗਾਇਆ ਇਹ?
ਇਹ ਲੱਖ 'ਚ ਪੈ ਗਿਆ ਵੀਰੇ।
ਲੱਖ ਦਾ। ਜੇ ਮੈਂ ਗੱਲ ਇਹ ਕਹਾਂ ਕਿ ਮੇਰੇ ਵਾਲੇ ਟਰੈਕਟਰ ਦੇ ਇਹੀ ਲਾਉਣਾ ਤਾਂ?
ਹਾਂਜੀ, ਇਹ ਬਾਈ ਆਪਾਂ ਆਪਣੀ ਵਰਕਸ਼ਾਪ ਦੇ ਵਿੱਚ ਕਰਬ ਕਰਕੇ ਲਾਵਾਂਗੇ।
ਹਾਂਜੀ
ਆਪਾਂ ਹੁਣ ਜਿਹੜਾ ਅਗਲੇ ਪੀਸ ਟਰੈਕਟਰ ਤੇ ਪੀਸ ਲੱਗਣਾਗਾ, ਉਹ ਹੱਥੀਂ ਤਿਆਰ ਕਰਕੇ ਲੱਗੂਗਾ, ਇੰਨੀ ਬਿੰਡ ਦੇ ਵਿੱਚ, ਇੰਨੀ ਕੁਆਲਿਟੀ ਦੇ ਵਿੱਚ।
ਜੀ ਹੂੰ
ਉਹ ਵੀ ਨਾਲੇ ਆਪਾਂ ਬਹੁਤ ਵਾਜਬ ਰੇਟ ਤੇ ਦੇਵਾਂਗੇ ਵੀ ਬਾਈ ਜੀ ਆਹ ਚੱਕੋ, ਇੰਨੇ ਚ ਸਲਾਂਸਰ ਤੁਹਾਨੂੰ ਇੱਥੇ ਤਿਆਰ ਕਰਕੇ ਦਿੱਤਾ, ਇਦੋਂ ਅਪਗ੍ਰੇਡ ਕੁਆਲਿਟੀ ਹੋਊਗੀ, ਇਦੋਂ ਥੱਲੇ ਨਹੀਂ ਰਹੂ ਕੰਮ।
ਹਾਂ ਹਾਂ ਵੀ ਮਤਲਬ ਹੋ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਪੀਟਰ ਬੈਲਟ ਵਾਲੇ ਇਹ ਤੋਂ ਸਲਾਂਸਰ ਲੈਣ ਲੱਗ ਜਾਣ,
ਹਾਂਜੀ ਹਾਂ, ਬਸ ਬਿਲਕੁਲ।
ਮਤਲਬ ਇਹੋ ਜਿਹਾ ਕੰਮ ਆ। ਸੱਤ ਸੌ ਪੈਂਤੀ ਬਾਰੇ ਮੈਨੂੰ ਦੱਸ ਯਾਰ, ਇਹ ਮੈਨੂੰ ਟਰੈਕਟਰ ਵੱਧ ਅਪੀਲ ਕਰ ਗਿਆ ਯਾਰ ਤੇਰਾ।
ਇਹ ਤੇ ਨਾ ਬਾਈ ਜੀ ਜਿਹੜਾ ਪੇਂਟ ਵਗੈਰਾ ਕਰਿਆਗਾ, ਸੁਪੀਰੀਅਰ ਪੇਂਟ ਵੱਜਦਾ ਇਹ।
ਹਾਂ ਹਾਂ
ਤੇ ਸੁਪੀਰੀਅਰ ਪੇਂਟ ਦਾ ਆਪਾਂ ਜਿਵੇਂ ਕਹਿ ਦਈਏ ਵੀ ਇਹ ਬਾਹਰੋਂ ਨਹੀਂ ਪੇਂਟ ਆਪਾਂ ਨੂੰ, ਜੇ ਆਪਾਂ ਲੈਣਾਗਾ ਪੇਂਟ ਛੇਤੀ ਨਹੀਂ ਮਿਲਦਾਗਾ, ਟੱਕਰਾਂ ਟੁੱਕਰਾਂ ਮਾਰ ਕੇ ਚੀਜ਼ਾਂ ਲੱਭ ਕੇ ਲਿਆਉਣੀਆਂ ਪੈਂਦੀਆਂ।
ਹੂੰ ਹਾਂ ਹੂੰ
ਇਹਦੇ ਵਿੱਚ ਬਾਈ ਜੀ ਜਿਵੇਂ ਮੰਨ ਕੇ ਚੱਲੋ ਮੇਨ ਜਿਹੜਾ ਮੇਨ ਕਾਰਾਗਰੀ ਵਾਲਾ ਕੰਮ ਹੈ, ਸੈਂਡ ਬਲਾਸਟ ਕਰਕੇ ਸਾਰਾ ਟਰੈਕਟਰ ਰੀਸਟੋਰ ਕਰਿਆ ਆਪਾਂ, ਵੱਡੀ ਗੱਲ।
ਹੂੰ ਯਾਰ ਮੈਨੂੰ ਇਸ ਪਹਿਲਾਂ ਮੈਨੂੰ ਇੱਕ ਗੱਲ ਹੋਰ ਦੱਸ, ਸੈਂਡ ਬਲਾਸਟ ਦਾ ਤੇ ਦੂਸਰੇ ਤਰ੍ਹਾਂ ਨਾਲ ਰੰਗ ਕਰਨ ਦਾ ਕੀ ਡਿਫਰੈਂਸ ਆ, ਮਤਲਬ ਕੀ ਫਰਕ ਆ?
ਹਾਂਜੀ ਹਾਂਜੀ ਬਾਈ ਜੀ ਦੇਖੋ, ਬੰਦੇ ਨੂੰ ਲਿਆਓ, ਅੱਖਾਂ ਤੇ ਬੰਨ੍ਹ ਦੋ ਪੱਟੀ, ਆਪਾਂ ਉਹਨੂੰ ਰੰਗ ਨਹੀਂ ਦਿਖਾਉਣਾ, ਕੁਆਲਿਟੀ ਨਹੀਂ ਦਿਖਾਉਣੀ ਵੀ ਚਮਕ ਇਹਦੀ ਵੱਧ ਆ ਉਹਦੀ ਘੱਟ ਆ ਉਹਦੀ ਆਇਆ।
ਹਾਂ, ਬੰਨ ਦਿਓ।
ਬੰਦਾ ਬਸ ਇਕੱਲਾ ਐ ਹੱਥ ਹੀ ਫੇਰ ਲਵੇ,
ਇੱਕ ਸੈਂਡ ਬਲਾਸਟ ਤੋਂ ਬਿਨਾਂ ਵਾਲੇ ਤੇ,
ਬਿਨਾਂ ਵਾਲੇ ਤੇ ਇੱਕ ਸਾਡੇ ਕੋਲ ਬਿਨਾਂ ਵੀ ਕਰਿਆ ਖੜਾਗਾ, ਉਹ ਤੇ ਹੱਥ ਫੇਰ ਕੇ ਦੇਖ ਲਵੇ ਤੇ ਇਹ ਤੇ ਹੱਥ ਫੇਰ ਕੇ ਦੇਖ ਲੈ, ਅੱਖਾਂ ਬੰਨੀਆਂ ਹੁਣ ਬੰਦਾ ਹੱਥ ਫੇਰ ਕੇ ਕੁਆਲਿਟੀ ਦੱਸੂਗਾ ਵੀ ਯਾਰ ਇਹ ਚ ਫਰਕ ਆ, ਵੀ ਇਹ ਚੀਜ਼ ਕੋਮਲ ਆ ਉਹਦੇ ਨਾਲੋਂ
ਹਾਂ, ਅੱਖਾਂ ਬੰਨੀਆਂ ਹੋਣ। ਹੂੰ ਹਾਂ, ਵੀ ਇਹ ਤੇ ਹੱਥ ਤਿਲਕਦਾ।
ਤਿਲਕਦਾ। ਉਹ ਚ ਤੁਹਾਨੂੰ ਰਾੜ ਬੀੜ ਜੀ ਉਵੇਂ ਥੱਲੋਂ ਨਜ਼ਰ ਆਊਗੀ, ਜਿਵੇਂ ਆਪਾਂ ਮਸਾਲੇ ਭਰ ਭਰ ਕੇ ਲੋਕ ਪਟੀਨਾ ਭਰ ਭਰ ਕੇ ਤਿਆਰ ਕਰਦੇ ਆ, ਟੱਕ ਪੱਟੀ ਭਰਤੀ, ਇੱਥੇ ਟੱਕ ਰਹਿ ਗਿਆ।
ਹੂੰ ਹੂੰ
ਸੈਂਡ ਬਲਾਸਟ ਨੇ ਬਾਈ ਜੀ ਤੁਹਾਡਾ ਜਿਹੜਾ ਮੰਨ ਲਓ ਫੈਕਟਰੀ 'ਚੋਂ ਚੀਜ਼ ਤਿਆਰ ਹੋ ਕੇ ਆਉਣੀ ਆ, ਲੋਹਾ ਰੈਡੀ ਹੋ ਕੇ ਆਉਣਾਗਾ, ਉਹ ਚੀਜ਼ ਆਪਣੇ ਮੂਹਰੇ ਕੱਢ ਦਿੰਦਾ ਸੈਂਡ ਬਲਾਸਟ।
ਹੂੰ ਜਿਵੇਂ ਬਿਲਕੁਲ ਜਿਵੇਂ ਸਟੀਲ ਦਾ ਡੋਲਣਾ ਹੁੰਦਾ, ਐਂ ਚਮਕਾ ਦਿੰਦਾ।
ਆਏ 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 ਜੀ, ਜਿਵੇਂ ਆਪਾਂ ਮੰਨ ਲਓ ਵੀ ਸਵਾਹ ਨਾਲ ਭਾਂਡਾ ਮਾਂਜੀਏ, ਵੀ ਬੁੜੀਆਂ ਮਾਂਜੀ ਜਾਣ ਮਾਂਜੀ ਜਾਣ, ਵੀ ਮੂੰਹ ਦੇਖਣ ਲਾ ਦਿੰਦੀਆਂ ਪਿੱਤਲ ਦੇ ਭਾਂਡੇ 'ਚ, ਆਏ ਲੋਹਾ ਚਮਕਦਾ ਹੁੰਦਾ ਜੀ।
ਹੂੰ ਹੂੰ
ਵੀ ਚਮਕ ਉਹਦੇ ਵਿੱਚ ਹੁਣ ਤੁਹਾਡੇ ਸਾਹਮਣੇ ਆ ਤੁਹਾਡੇ ਤਾਂ ਵੀ ਤੁਸੀਂ ਦੇਖਿਆ ਕਿ ਕੁਆਲਿਟੀ 'ਚ ਕੀ ਅੰਤਰ ਆ।
ਹੂੰ ਯਾਰ ਜਿਵੇਂ ਮਤਲਬ ਸੈਂਡ ਬਲਾਸਟ ਜਦੋਂ ਹੁੰਦਾ ਤਾਂ ਉਦੋਂ ਬਿਲਕੁਲ ਓਰੀਜਨਲ ਉਹ ਮੈਂ ਚੀਜ਼ ਨਿਕਲ ਆਉਂਦੀ, ਜਿਵੇਂ ਕਰੋਮ ਕੀਤਾ ਹੁੰਦਾ ਐਂ ਨੇ।
ਸੈਂਡ ਬਲਾਸਟ ਹਾਂਜੀ, ਜਿਵੇਂ ਨਾ ਜੀ ਆਹ ਹੁਣ ਮੰਨ ਲਓ ਆ ਕਰੋਮ ਕਰਿਆ, ਜਿਹੜਾ ਸੈਂਡ ਬਲਾਸਟ ਦੇ ਉੱਪਰ ਕਰੋਮ ਹੋਣਾ ਉਹਨੂੰ ਕਦੇ ਜੰਗਾਲ ਨਹੀਂ ਲੱਗੂ,
ਹਾਂ, ਮੈਂ ਨਾ ਸੱਚੀ ਤੈਨੂੰ ਆਹੀ ਗੱਲ ਕਹਿਣ ਲੱਗਿਆ ਸੀ ਵੀ ਜਿਵੇਂ ਵੀ
ਉਹਨੂੰ ਕਦੇ ਜੰਗਾਲ ਨਹੀਂ ਲੱਗੂ ਕਰੋਮ ਨੂੰ। ਜਦੋਂ ਹੁਣ ਮੰਨ ਲਓ ਇੱਥੇ ਸੈਂਡ ਬਲਾਸਟ ਪਹੁੰਚਿਆ ਨਹੀਂ, ਖੂੰਜਿਆਂ 'ਚ ਉਹ ਚੀਜ਼ ਮੰਨ ਲਓ ਕਿਤੇ ਰਹਿ ਗਈ, ਉੱਥੇ ਜਰ ਪੈ ਗਈ ਹਨਾ, ਜਿਵੇਂ ਉੱਥੇ ਜਰ ਪੈ ਗਈ, ਜਿਵੇਂ ਹੁਣ ਆਹ ਚੀਜ਼ ਦੇਗੀ ਆ, ਇਹ ਤੇ ਜਿੰਨੀ ਮਰਜ਼ੀ ਮਾਰ ਕਰੀ ਚੱਲੇ, ਇਹ 'ਚ ਆਹ ਲੋਹਾ ਸੀ, ਇਹ ਤੇ ਹੁਣ ਅਸੀਂ ਸੈਂਡ ਬਲਾਸਟ ਕਰਕੇ ਕਰੋਮ ਕਰਿਆ।
ਹੂੰ ਹਾਂ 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 ਹੂੰ
ਹਾਂਜੀ, ਦੇਖੋ ਪੈਰਾਂ ਨਾਲ ਸਕ੍ਰੈਚ ਤਾਂ ਆ ਗਏ, ਕੁਆਲਿਟੀ ਤਾਂ ਡਾਊਨ ਹੋਈ ਵੀ ਨਿਕਲ ਲੈ ਗਿਆ ਜੀ, ਜੰਗਾਲ ਲੱਗ ਗਈ, ਨਾਲੇ ਪੈਰਾਂ 'ਚ ਰਹਿੰਦੇ ਹਰ ਵਕਤ।
ਹੂੰ ਹੂੰ
ਇਹਨੂੰ ਸੱਤ ਅੱਠ ਮਹੀਨੇ ਮੰਨ ਲਓ ਹੋ ਗਏ ਇਹਨੇ ਇਹ ਅੱਬੂਵਾਲ ਤੋਂ ਮੰਨ ਲਓ ਮੁੰਡਿਆਂ ਨੇ ਆਪਦੇ ਬਾਪੂ ਦੀ ਨਿਸ਼ਾਨੀ ਸੀਗੀ, ਵੀ ਡਾਕਟਰ ਸੀਗੇ ਹਰਪ੍ਰੀਤ ਸਿੰਘ, ਉਹਨਾਂ ਡੈਡੀ ਡਾਕਟਰ ਸੀ, ਉਹਨਾਂ ਦੀ ਨਿਸ਼ਾਨੀ ਤਿਆਰ ਕਰਾਈ ਹੈ ਬੰਦਿਆਂ ਨੇ।
ਹੂੰ ਹੂੰ ਹੂੰ
ਕਹਿੰਦੇ ਬਾਈ ਕਸਰ ਨਾ ਛੱਡੀ ਕੋਈ, ਪੈਸਿਆਂ ਦੀ ਕੋਈ ਪਰਵਾਹ ਨਹੀਂ।
ਹੂੰ ਯਾਰ ਜਿਹੜੇ ਬੰਦੇ ਚਾਰ ਲੱਖ ਦਾ ਸਲਾਂਸਰ ਲੈਣ ਉੱਠ ਕੇ, ਤੁਸੀਂ ਆਪ ਹੀ ਲੈਵਲ ਦੇਖ ਲਓ ਮੁਹੱਬਤ ਦਾ ਬਾਪ ਦੇ।
ਹਾਂਜੀ ਹਾਂ, ਵੀ ਬੰਦੇ ਇਹ ਸ਼ੌਕੀਨ ਬੰਦੇ ਦਾ ਕੰਮ ਆ, ਕੋਈ ਉਵੇਂ ਵੀ ਇੱਕ ਹੁੰਦਾ ਨਾ ਫੁਕਰੀ ਨੂੰ ਵੀ ਬੰਦੇ ਨੇ ਨਾ, ਇੱਕ ਸ਼ੌਂਕ ਲਈ ਬਸ ਇਕੱਲੀ ਨਿਸ਼ਾਨੀ ਸਾਂਭਣ ਲਈ ਬੰਦੇ ਨੇ ਇੰਨਾ ਖਰਚ ਕਰਿਆ,
ਮਤਲਬ ਇਹ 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 ਤੁਸੀਂ ਤੁਸੀਂ ਇਹ ਅੰਦਾਜ਼ਾ ਇੱਥੋਂ ਲਾ ਸਕਦੇ ਵੀ ਉਹ ਆਪਦੇ ਬਾਪ ਦੀ ਕਿੰਨੀ ਇੱਜ਼ਤ ਕਰਦਾ ਹੋਊ ਬੰਦਾ, ਜਿਹੜੇ ਬੰਦੇ ਨੇ ਆਪਣੇ ਬਾਪੂ ਦਾ ਟਰੈਕਟਰ ਤੇ ਇੰਨੇ ਪੈਸੇ ਲਾ ਦਿੱਤੇ, ਹਨਾ?
ਇੱਜ਼ਤ ਕਰਦਾ। ਹਾਂਜੀ ਹਾਂ, ਦੀ ਨਿਸ਼ਾਨੀ ਸਾਂਭੀ ਆ। ਹਾਂਜੀ ਹਾਂ ਬਾਈ ਜੀ, ਦੇਖਿਆ ਜਾਵੇ ਇੱਕ ਨਵਾਂ ਟਰੈਕਟਰ ਵਿੱਚ ਵਾੜਤਾ,
ਹਾਂ, ਵੱਧ ਹੀ ਕਰਤਾ ਕੰਮ।
ਨਵਾਂ ਟਰੈਕਟਰ ਸੱਤ ਅੱਠ ਲੱਖ ਦਾ ਹੁੰਦਾਗਾ, ਵਿੱਚ ਵਾੜਤਾ ਇੱਕ ਟਰੈਕਟਰ ਦੇ ਵਿੱਚ ਟਰੈਕਟਰ ਵਾੜਤਾ, ਟਰੈਕਟਰ ਦਾ ਅੱਡ ਰਹਿ ਗਿਆ ਉਹਨਾਂ ਕੋਲੇ, ਉੱਤੇ ਵਿੱਚ ਟਰੈਕਟਰ ਇੱਕ ਹੋਰ ਵਾੜਤਾ ਬੰਦਿਆਂ ਨੇ।
ਹੂੰ ਹੂੰ ਪਰ ਇੱਕ ਗੱਲ ਆ, ਗੱਲ ਇਹ ਟਰੈਕਟਰ ਦੇ ਵਿੱਚ ਵੜਿਆ ਤਾਂ ਇੱਕ ਟਰੈਕਟਰ ਆ, ਪਰ ਇਹ ਖੜਾ ਚਾਲੀਆਂ ਚੋਂ ਦਿਖਦਾ।
ਹਾਂਜੀ ਹਾਂ, ਚਾਲੀਆਂ ਚੋਂ ਦਿਖਦਾ ਵੀ ਟਰੈਕਟਰ ਖੜਾ ਹੈਗਾ।
ਗੱਲ ਇਹ ਵੀ ਹੈ ਫਰਕ, ਹਨਾ?
ਹਾਂਜੀ ਹਾਂ ਬਿਲਕੁਲ।
ਇਹਦੇ ਹੁਣ ਮੁੱਢ ਤੋਂ ਲੈ ਕੇ ਇਹਦਾ ਆਹ ਕਰੋਮ ਕਰਤਾ।
ਆਹ ਬਾਈ ਸਟੀਲ ਦੇ ਵਿੱਚ ਆਪਾਂ ਕਟਿੰਗ ਕਰੀ ਆ, ਸਟੀਲ ਦੀ ਪਲੇਟ ਆ ਇਹ, ਸਟੀਲ ਦੇ ਵਿੱਚ ਆਪਾਂ ਧਾਲੀਵਾਲ ਦੀ ਬ੍ਰਾਂਡਿੰਗ ਦੇ ਕੇ ਬੰਪਰ ਥੱਲੇ ਲੋਹੇ ਦਾ ਹੀ ਲੱਗਿਆ ਹੋਇਆ, ਪੇਂਟ ਕਰਕੇ ਉੱਤੇ ਆਪਾਂ ਇਹ ਚੜ੍ਹਦੀ ਕਰਤੀ, ਜਦੋਂ ਮਰਜ਼ੀ ਬੰਦਾ ਨਾਟ ਖੋਲ ਕੇ ਕੋਈ ਆਦੇ ਬੱਚੇ ਦਾ ਨਾਂ ਲਿਖਾ ਲਵੇ, ਕੁਛ ਵੀ ਜਦੋਂ ਮਰਜ਼ੀ ਚੇਂਜ ਕਰਾ ਲਵੇ ਜੀ ਇਹਨੂੰ ਕੱਢ ਕੇ ਪਲੇਟ ਨੂੰ।
ਹਾਂ ਹਾਂ ਹੂੰ ਹੂੰ ਯਾਰ ਐਵੇਂ ਤਾਂ ਨਹੀਂ ਪ੍ਰੀਤ ਕਹਿੰਦੇ ਕਿ ਦੁਨੀਆ ਲਈ ਅਸੀਂ ਸਦਾ ਸਵਾਲ ਹੁੰਨੇ ਆ, ਕਿਉਂਕਿ ਅਸੀਂ ਧਾਲੀਵਾਲ ਹੁੰਨੇ ਆ।
ਬਿਲਕੁਲ ਜੀ ਬਿਲਕੁਲ।
ਹੈਂ? ਹਾਂ। ਹੂੰ
ਆਹ ਖੰਡਿਆਂ ਦੀ ਆ ਗਈ ਜੀ ਵਿੱਚ ਇਹਦੇ ਤੇ
ਹੂੰ ਇਸ ਤੋਂ ਮਗਰਲੇ ਪਾਸੇ ਵੀ ਇਹਦੇ ਕੁਛ ਕੀਤਾ।
ਮਗਰ ਵੀ ਬਾਈ ਟੋਟਲ A to Z ਚੀਜ਼ਾਂ ਕਰੋਮ ਦੀਆਂ ਹੀ ਨੇ ਇਹਦੀਆਂ।
ਓਏ ਆਹ ਦੇਖ, ਇੱਧਰ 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 ਦੇਖ।
ਹੁਣ ਆਹ ਦੇਖੋ, ਜਿਵੇਂ ਆ ਗੋਲੀ ਘੁੰਮਦੀ ਆ ਹਨਾ, ਆ ਗੋਲੀ ਘੁੰਮਦੀ ਆ, ਇੱਥੇ ਕਰੋਮ ਲੈ ਗਿਆ ਆਪਣਾ, ਰਗੜ ਰਗੜ ਕੇ ਘਸੜਾ ਵੱਜ ਗਿਆ, ਬਾਕੀ ਵਿੱਚ ਨਹੀਂ ਵੜਿਆ ਕਰੋਮ।
ਤੇ ਹਾਂ ਹੂੰ ਹੂੰ ਹੂੰ
ਹੁਣ ਜਿਵੇਂ ਆਹ ਚੀਜ਼ਾਂ ਗਾ ਜੀ, ਜਿੱਥੇ ਆਪਾਂ ਜਿਹੜੀ ਸਫਾਈ, ਆਪਾਂ ਸਫਾਈ ਦੀ ਗੱਲ ਕਰੀਏ, ਸਫਾਈ ਕਰਕੇ ਦਿੱਤੀ ਆ, ਜੰਗਾਲ ਨਹੀਂ ਲਹੂ, ਚਾਹੇ ਟਰਾਲੀਆਂ ਚੱਕੀ ਜਾਏ ਉਹਦੇ ਨਾਲ ਨਾ।
ਜੁਗਾੜ ਨਹੀਂ ਲੱਗੂਗੀ।
ਇਹਨੂੰ ਇਹਦੇ ਤੋਂ ਚੱਕ ਲਓ ਟਰਾਲੀ, ਐ ਸੱਟ ਮਾਰ ਲਓ, ਕੁਛ ਮਾਰੀ ਚੱਲੋ, ਜਿਹੜੀ ਸੈਂਡ ਬਲਾਸਟ ਹੋ ਕੇ ਕਰੋਮ ਨੇ ਹੋਣਾਗਾ, ਉਹਨੂੰ ਜੰਗਾਲ ਨਹੀਂ ਲੱਗਦੀ।
ਤੇ ਆਪਣੇ ਟਰੈਕਟਰ ਦੇ ਬਾਈ ਨੇ ਛਤਰੀ ਲਾ ਕੇ ਦਿੱਤੀ ਆ, ਬਹੁਤ ਕਮਾਲ। ਉਦੋਂ ਗਾਂਹ ਆ ਜਾਂਦੇ ਆ ਆਪਾਂ ਐ ਤੇ ਟਰੈਕਟਰ ਤੇ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ, ਆਜੋ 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 ਆਜੋ। ਆਹ ਗੱਲ ਏ, ਆਹਾ ਆਹ ਚੀਜ਼ ਵੱਖਰੀ ਆ।
ਹਾਂਜੀ, ਇਹ ਨਾ ਬਾਈ ਸੋਲਾਂ ਐਮ ਐਮ ਪਲੇਟ ਆ, ਹੱਥੀਂ ਕਟਾਈ ਕਰੀ ਆ, ਆਪਣੇ ਅੰਦਰ ਮਸ਼ੀਨ ਲੱਗੀ ਵੀ ਆ ਸੀ ਐਨ ਸੀ ਕਟਿੰਗ, ਕੋਈ ਬਾਹਰੋਂ ਨਹੀਂ ਕਿਤੋਂ ਤਿਆਰ ਕਰਾ ਕੇ ਲਿਆਉਂਦੇ ਕੁਛ ਵੀ ਹੈ ਨਾ।
ਹੂੰ ਹੂੰ ਹੂੰ
ਪਲਾਜ਼ਮਾ ਕਟਿੰਗ ਤੋਂ ਮੰਨ ਲਓ ਇਹਦੀ ਕਟਾਈ ਹੋਈ ਵੀ ਆ, ਇਹਦੇ ਉੱਪਰ ਲੇਜ਼ਰਾਂ ਵੀ ਆਉਂਦੀਆਂ, ਹੋਰ ਬਹੁਤ ਕੁਛ ਆਈ ਜਾਂਦਾਗਾ।
ਹੂੰ
ਲੋਕ ਅੱਠ ਐਮ ਐਮ ਲਾਈ ਜਾਂਦੇ ਆ ਕੋਈ ਕਿੰਨੀ ਹਨਾ, ਕਈਆਂ ਦੇ ਇੱਕ ਬੰਦੇ ਦਾ ਲਾਂਭਾ ਵੀ ਆ ਗਿਆ ਵੀ ਬਾਈ ਇਹ ਬਿੰਗ ਖਾ ਗਈ ਪਲੇਟ।
ਹੂੰ
ਤੇ ਇਹਨਾਂ ਇਹ ਆਨੰਦਪੁਰ ਸਾਹਿਬ ਵੀ ਆ ਇੱਥੇ, ਸੌਰੀ ਆਪਣਾ ਫਤਿਹਗੜ੍ਹ ਸਾਹਿਬ ਵੀ ਜਾ ਕੇ ਆਇਆ, ਭਜਾਇਆ ਵੀ, ਕਹਿੰਦੇ ਬਹੁਤ ਅਸੀਂ ਸਾਰਾ ਕੁਝ ਕਰਿਆ ਵੀ ਸਾਨੂੰ ਕੋਈ ਕੰਪਲੇਂਟ ਨਹੀਂ ਆਈ। ਇਹ ਆਪਾਂ ਸੋਲਾਂ ਐਮ ਐਮ ਮੋਟੀ, ਜਿਵੇਂ ਕੰਪਨੀ ਚੋਂ ਅੱਠ ਐਮ ਐਮ ਆਉਂਦੀ ਆ, ਆਪਾਂ ਸੋਲਾਂ ਐਮ ਐਮ ਦੁੱਗਣੀ ਮੋਟੀ ਲਾਤੀ ਵੀ ਜਿੰਨੀ ਪਾਵਰ ਆਪਾਂ ਉਹਦੀ ਬੈਂਡ ਪਾ ਕੇ ਵਧਾਈ ਹੁੰਦੀ ਆ ਵੀ ਉਦੋਂ ਆਪਾਂ ਮੋਟੀ ਲਾ ਦੋ ਪਲੇਟ।
ਹੂੰ
ਇਹ ਮੂਹਰੇ ਵੀ ਉਦਾਂ ਹੀ ਅਲਾਏ ਦੀ ਸ਼ੇਪ ਆਪਾਂ ਮੂਹਰੇ ਦੇਤੀ ਰਿਮ ਦੇ ਵਿੱਚ।
ਹੂੰ ਹਾਂ ਹਾਂ
ਇਹ ਹਲਕੀ ਹੋਈ ਆ ਕਿਉਂਕਿ ਰਿਮ ਦਾ ਵਜਨ ਚੱਕਿਆ ਹੋਇਆ ਹੈਗਾ, ਇਹ ਢੱਕਣ ਹੀ ਲਾਤਾ ਬਸ।
ਹਾਂ ਹਾਂ ਇਹ ਤਾਂ ਇਹ ਤਾਂ ਰਿਮ ਤਾਂ ਅੰਦਰ ਆ।
ਚੇਂਜ ਕਰਨਾ ਹੋਵੇ ਚੇਂਜ ਵੀ ਹੋ ਜੂ।
ਚੇਂਜ ਵੀ ਹੋ ਜੂ ਜਦੋਂ ਮਰਜ਼ੀ, ਡਿਜ਼ਾਈਨ ਇਹਦਾ ਚੇਂਜ ਕਰ ਲਓ, ਮਗਰ ਸਪਿਨਰ ਪਾ ਲਓ।
ਅੱਛਾ,
ਬੁਰਜ ਖਲੀਫੇ ਵਾਲਾ ਸਪਿਨਰ ਆਪਾਂ ਸਭ ਤੋਂ ਪਹਿਲਾਂ ਤਿਆਰ ਕਰਕੇ ਸਿੱਧੂ ਨਾ ਉਹ ਖੜਾ ਹੀ ਰਹਿੰਦਾ।
ਉਹ ਜਿਹੜਾ ਘੁੰਮਦਾ ਸਿੱਧੂ ਤੇ। ਹਾਂ
ਆਪਣੇ ਕੋਲੇ ਇੱਕ ਨਾ ਰੀਸਟੋਰ ਹੋਣਾ ਆਇਆਗਾ, ਉਹ ਨਿਕਲ ਪਹਿਲਾਂ ਉਦਾਂ ਹੀ ਕਰਾਇਆ ਸੀ, ਆਪਣੇ ਕੋਲੇ ਪਿਆ ਵੀ ਇੱਥੇ ਪੀਸ ਤੁਹਾਨੂੰ ਦਿਖਾ ਦਿੰਦੇ, ਉਹ ਖੜਾ ਹੀ ਰਹਿੰਦਾ, ਟਰੈਕਟਰ ਤੁਰਦਾਗਾ ਤੇ ਉਹ ਬੁਰਜ ਖਲੀਫਾ ਸਿੱਧਾ ਖੜਾ ਰਹਿੰਦਾ।
ਹਾਂ ਹਾਂ ਮੇਬੀ ਰਾਇਲਸ ਰਾਏ ਗੱਡੀਆਂ ਦੇ ਵਿੱਚ ਜਿਹੜਾ ਉਵੇਂ ਉਵੇਂ ਸੇਮ ਉਵੇਂ।
ਹਾਂਜੀ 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 ਰੋਲਸ ਰੋਇਲਸ ਕਿਹੜੀ ਗੱਡੀ ਵੱਜਦੀ ਆ, ਉਹ ਵੱਡੀ ਵੀ ਤਕੜੇ ਬੰਦਿਆਂ ਵਾਲੀ, ਇੰਨੀ ਅੰਗਰੇਜ਼ੀ ਆਉਂਦੀ ਹੁੰਦੀ ਹੁਣ।
ਹਾਂ, ਉਹੀ ਉਹੀ ਬਸ ਉਹੀ, ਆਪਾਂ ਦੋਨੇ ਇੱਕੋ ਜਿਹੇ ਆ। ਯਾਰ ਇਹ ਇਹ ਆਪਣਾ ਭਾਈ ਆ, ਗੱਲ ਆਪਣਾ ਭਾਈ ਆ, ਜੋ ਗੱਲ ਕਹਿਤੀ ਗੱਲ ਇਹਨੇ ਉਹ ਪੱਥਰ ਤੇ ਲਖੀਰ ਆ। ਹਾਂ, ਗੱਲ ਇਹਦਾ ਫਿਰ ਕੀ ਕੀਤਾ ਬਾਈ?
ਇਹਦਾ ਬਈ ਜਿਵੇਂ ਮੰਨ ਲਓ ਟੋਟਲੀ ਕੰਮ ਕਰਿਆ, ਇੰਜਣ, ਗੇਅਰ, ਕਲੱਚ, ਲੈਫਟ ਵੀ ਬਾਹ ਵੀ ਮੂਹਰਲੇ ਹਿੱਸੇ ਤੋਂ ਜਾ ਕੇ ਪੀਟੀਓ ਵਾਲੀ ਸੀਲ ਤੱਕ ਇਹਦਾ ਕੁਛ ਨਹੀਂ ਛੱਡਿਆ।
ਹਾਂ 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 ਹਾਂ
ਬੰਦਾ ਬਹਾਈ ਚ ਆ ਜਾਵੇ, ਜ਼ੋਰ ਚ ਆ ਜਾਵੇ, ਰੰਗ ਦੀ ਕੁਆਲਿਟੀ ਚ ਆ ਜਾਵੇ, ਕਿਸੇ ਚੀਜ਼ ਦੀ ਮਰਜ਼ੀ ਕੁਆਲਿਟੀ ਚ ਆ ਜਾਵੇ।
ਹੂੰ ਹਾਂ ਹਾਂ
ਇੱਕ ਹੁੰਦਾ ਨਾ ਬੰਦੇ ਕਹਿੰਦੇ ਬਾਈ ਉੱਤੇ ਸੁਰਖੀ ਪਾਊਡਰ ਕਰਤਾ ਜ਼ੋਰ ਲਾਊਗਾ ਇਹ। ਬਾਈ ਜੀ ਈ ਡੀ ਆਈ ਪੰਤਾਲੀ ਦੇ ਇਹਦੇ ਚ ਪਿਸਟਨ ਪਾਏ ਨੇ, ਠੀਕ ਆ। ਬੰਦਾ ਕਲੱਚ ਛੱਡ ਕੇ ਮਗਰੋਂ ਡੰਡੇ ਕੱਢ ਕੇ ਲੈਫਟ ਵਾਲੇ ਹਲਾਂ ਤੇ ਰੂਟਾਵੀਟਰ ਤੇ ਬਾ ਉਤਰਿਆ ਵੇ ਥੱਲੇ, ਬਾਅਦ ਚ ਮੈਂ ਜਾਣਾ ਤੇ ਮੇਰਾ ਟਰੈਕਟਰ ਜਾਣੇ।
ਹੂੰ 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 ਓਏ ਹੋਏ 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 ਹੋਏ।
ਕੋਈ ਇਹ ਕੱਲੀ ਵੀ ਕਈ ਬੰਦੇ ਕਹਿੰਦੇ ਵੀ ਕੈਮਰਿਆਂ ਮੂਹਰੇ ਹਨਾ, ਉਹ ਕੰਮ ਨਹੀਂ, ਬੰਦਾ ਪ੍ਰਤੱਖ ਦੇਖੇ ਆਣ ਕੇ।
ਹੂੰ
ਜਿਹੜੀ ਗੱਲ ਤੁਹਾਨੂੰ ਰੰਗ ਦੀ ਵੀ ਕਹੀ ਆ ਵੀ ਜਿਵੇਂ ਅਗਲਾ ਕਹਿ ਦਿੰਦਾਗਾ ਵੀ ਯਾਰ ਵੀ ਫੋਟੋ ਵੀਡੀਓ 'ਚ ਹੀ ਆ ਹਨਾ, ਵੀ ਪਾਲਸ਼ਾਂ ਪੂਲਸ਼ਾਂ ਮਾਰੀਆਂ ਹੋਣਗੀਆਂ, ਬੰਦਾ ਆ ਕੇ ਦੇਖੇ ਵੀ ਇਹ ਕੋਈ ਊਈਂ ਨਹੀਂ ਵੀ ਪੜਫੁੱਲੀਆਂ ਹੀ ਛੱਡੀ ਜਾਂਦੇ ਆ ਵੀ ਯਾਰ ਅੱਖਾਂ ਬੰਨ੍ਹ ਕੇ ਹੱਥ ਫੇਰ ਕੇ ਕਿਵੇਂ ਪਤਾ ਲੱਗ ਜੂ ਬੰਦੇ ਨੂੰ ਵੀ ਬੰਦਾ ਊਈਂ ਮਾਰੀ ਜਾਂਦਾ, ਵੀ ਬੰਦਾ ਆ ਕੇ ਦੇਖੇ
ਹਾਂ ਹੂੰ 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 ਹਾਂ ਹੂੰ ਇਹ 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 ਸਾਲ ਧੁੱਪੇ ਖੜ ਕੇ ਦੂਜਾ ਸਾਲ ਧੁੱਪੇ ਖੜ ਕੇ ਵੀ ਪਤਾ ਲੱਗ ਜੂ।
ਪਤਾ ਲੱਗ ਜੂ ਵੀ ਹਾਂ ਫਰਕ ਕੀ ਆ।
ਇੱਕ ਹੋਰੋਂ ਕਰ ਲਓ, ਇੱਕ ਟੁਕੜਾ ਨਾ ਤੁਸੀਂ ਐਡਾ ਇਹ ਤੋਂ ਸੈਂਡ ਬਲਾਸਟ ਕਰਾ ਕੇ ਰੰਗ ਕਰਾ ਕੇ ਲੈ ਜਾਓ, ਇੱਕ ਦੂਜਾ ਲੈ ਜਾਓ, ਉਹਨਾਂ ਨੂੰ ਦੋਨਾਂ ਨੂੰ ਕੋਠੇ ਤੇ ਧੁੱਪੇ ਰੱਖ ਦਿਓ, ਸਾਲ ਬਾਅਦ ਧੋ ਲਿਓ।
ਕਰਾ ਕੇ ਰੰਗ ਕਰਾ ਕੇ ਦੇਖ ਲਓ, ਇੱਕ ਦੂਜਾ ਦੇਖ ਲਓ ਬਸ। ਹੁਣ ਜੀ ਆਹ ਦੇਖੋ ਬੰਪਰ, ਬੰਪਰ ਬਾਈ ਨੂੰ ਪੁੱਛਿਆ ਸੀ, ਕਹਿੰਦਾ ਯਾਰ ਵੀ ਆਪਾਂ ਵੀ ਬਾਹਲਾ ਉਹ ਜਿਵੇਂ ਆਪਾਂ ਕਰਦੇ ਆ, ਇਹ ਮੋਹੀ ਤੋਂ ਟਰੈਕਟਰ ਬਾਹਰ ਜਾਣਾ ਕੈਨੇਡਾ 'ਚ, ਜਿਵੇਂ ਹੁਣ ਮੰਨ ਲਓ ਇਹ ਚੀਜ਼ ਤੇ ਬੰਪਰ ਤੇ ਬਾਈ ਸੈਂਡ ਬਲਾਸਟ ਹੋਇਆ ਨਹੀਂ, ਇਹ ਤੁਹਾਨੂੰ ਅੱਖਾਂ ਹੀ ਦੱਸ ਰਹੀਆਂ
ਹੂੰ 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 ਹਾਂ ਹਾਂ, ਕੈਮਰਾ ਆਪੇ ਦੱਸੂਗਾ।
ਵੀ ਕੈਮਰਾ ਵੀ ਦੱਸੂ, ਅੱਖਾਂ ਵੀ ਦੱਸਣਗੀਆਂ, ਬੰਦੇ ਦਾ ਹੱਥ ਵੀ ਦੱਸੂ ਵੀ ਯਾਰ ਇਹ ਤੇ ਸੈਂਡ ਬਲਾਸਟ ਹੋਇਆ ਨਹੀਂ। ਇਹ ਅਸੀਂ ਝੂਠ ਬੋਲ ਕੇ ਬਾਈ ਕੋਈ ਕੰਮ ਨਹੀਂ ਕਰਦੇ,
ਹਾਂ, ਖੱਦਰ ਦੇ ਲੀੜੇ ਤੇ ਰੇਸ਼ਮ ਦੇ ਲੀੜੇ 'ਚ ਜਿੰਨਾ ਫਰਕ ਹੁੰਦਾ ਉਹਨਾਂ ਫਰਕ ਆ।
ਫਰਕ ਉਹਨਾਂ ਫਰਕ ਹੋਊਗਾ।
ਹਾਂ
ਹੁਣ ਮੈਂ ਅਸੀਂ ਮਾਰ ਸਕਦੇ ਹਾਂ ਤੇ ਉਹ ਬੰਦੇ ਨੂੰ ਥੋੜੀ ਤੇ ਕਹਿੰਦਾ ਵੀਰੇ ਕੋਈ ਗੱਲ ਨਹੀਂ ਹਨਾ, ਵੀ ਆਪਾਂ ਗਾਂਹ ਕਰੋਮ ਦਾ ਲਾਉਣਾ ਬੰਪਰ, ਵੀ ਕਿਹਨਾਂ ਸੋਹਣਾ ਲੱਗਣ ਨੂੰ ਕਿਹਨਾਂ ਖਾਲੀ ਜਿਹਾ ਨਾ ਲੱਗੇ ਵੀ ਲਾ ਦੋ, ਬਾਅਦ ਚ ਆਪਾਂ ਕਰੋਮ ਦਾ ਹੀ ਲਾ ਦਿਆਂਗੇ।
ਹੂੰ ਹੂੰ ਹੂੰ
ਇਹ ਤੇ ਨਹੀਂ ਹੋਇਆ ਸੈਂਡ ਬਲਾਸਟ, ਠੀਕ ਆ ਜੀ।
ਹੂੰ
ਬਾਕੀ ਸਾਰੇ ਟੋਟਲ ਚੀਜ਼ ਤੇ ਸੈਂਡ ਬਲਾਸਟ ਹੋ ਕੇ ਇੰਜਣ ਤੇ ਵੀ ਸੈਂਡ ਬਲਾਸਟ ਹੋਇਆ ਪਿਆ, ਠੀਕ ਆ।
ਹੂੰ
ਕੋਈ ਕਿਤੇ ਟੱਕ ਪੱਟੀ ਨਹੀਂ ਭਰੀ ਵੀ, ਵੀ ਜਿਵੇਂ ਦੇਗ ਹੁੰਦੀ ਆ ਥੱਲੋਂ ਨਿਕਲਦੀ ਉਦਾਂ ਹੀ ਆ, ਵੀ ਐਂ ਨਹੀਂ ਹੈਗਾ ਵੀ ਵੀ ਆਪਾਂ ਇੱਥੇ ਯਾਰ ਆਹ ਦੀਂਦਾ ਖੜ ਦੇਣਾ, ਪੱਟੀ ਲਾ ਦਿਓ, ਟੱਕ ਪੱਟੀ ਲਾ ਦਿਓ, ਵੀ ਉਹ ਬਾਅਦ ਚ ਜਦੋਂ ਚਾਰ ਕਗੇਰੀ ਭਜਾਇਆ ਉਖਲੀਆਂ ਜੇ ਵੱਜਿਆ ਬੱਟਾਂ ਜਾਂ ਟੱਪੀਆਂ ਉਹਨੇ ਲੈ ਹੀ ਜਾਣਾਗਾ।
ਹੂੰ ਹਾਂ ਹੂੰ ਉਹ ਲੈ ਹਾਂ ਨਹੀਂ, ਜਿਹੜਾ ਜੇ, ਜੇ ਇੰਜਣ ਇੰਜਣ ਐਵੇਂ ਦਾਣੇਦਾਰ ਸੋਹਣਾ ਲੱਗਦਾ ਤਾਂ ਦਾਣੇਦਾਰ ਹੀ ਸੋਹਣਾ ਲੱਗਦਾ।
ਸੋਹਣਾ ਲਾ ਆ, ਕਿਉਂਕਿ ਇਹ ਜੈਨੂਅਨ ਚੀਜ਼ ਨਾ, ਜਿਵੇਂ ਹੁਣ ਆਹ ਦੇਖੋ ਇਹ ਕੰਪਨੀ, ਆਹ ਦੇਖੋ ਹਿੱਸਾ ਪਿਆ ਆਪਣੇ ਕੋਲੇ ਜੀ ਆਇਆ ਪਿਆ ਕੰਪਨੀ ਦਾ ਬ੍ਰਾਂਡਿੰਗ ਹਿੱਸਾ, ਜਿਵੇਂ ਈ ਟੌਪ ਦਾ ਹਿੱਸਾ ਗਾ ਆਹ, ਠੀਕ ਆ।
ਹੂੰ ਹੂੰ
ਇਹ ਹੁਣ ਜਿਵੇਂ ਮੰਨ ਲਓ ਆਪਣੇ ਕੋਲੇ ਪ੍ਰਾਈਮਰ ਲੱਗਿਆ ਹੋਇਆ ਆ ਜੀ, ਇਹ ਬ੍ਰਾਂਡ ਨਿਊ ਹਿੱਸਾ ਜੀ, ਠੀਕ ਆ।
ਹੂੰ
ਇਹ ਸਾਰਾ ਕੰਪਲੀਟ ਆ, ਚੁੱਲ੍ਹਾ ਆ ਗਿਆ, ਆ ਹਿੱਸਾ ਆ ਗਿਆ, ਠੀਕ ਆ।
ਹੂੰ
ਇਹ ਜਿਵੇਂ ਮੰਨ ਕੇ ਚਲੋ ਜਿਵੇਂ ਆਪਣੇ ਕੰਪਨੀ ਚੋਂ ਆਇਆ ਸੀ, ਇਹਨਾਂ ਕੋਈ ਛੇੜਛਾੜ ਨਹੀਂ ਕਰਨੀ, ਠੀਕ ਆ।
ਹੂੰ
ਬਸ ਇਹਨੂੰ ਸੈਂਡ ਬਲਾਸਟ ਕਰਕੇ ਪ੍ਰਾਈਮਰ ਲਾ ਕੇ ਅਸੀਂ ਰੰਗ ਮਾਰ ਦੇਣਾ, ਵੀ ਆਨੇ ਵੀ ਗ੍ਰਾਈਂਡਰ ਲਾਉਣਾ, ਕਿਉਂਕਿ ਉਹਨਾਂ ਦੇ ਫੇਸ ਇਹ ਲਹਾਏ ਹੁੰਦੇ ਆ ਸੀ ਐਨ ਸੀ ਮਸ਼ੀਨਾਂ ਤੇ, ਵੀ ਜੇ ਆਪਾਂ ਇਹ ਤੇ ਕੋਈ ਮੰਨ ਲਓ ਹੋਰ ਗ੍ਰਾਈਂਡਰ ਗਰੂੰਡਰ ਮਾਰਦੇ ਆ ਜਾਂ ਟੱਕ ਪੱਟੀਆਂ ਲਾਉਂਦੇ ਆ, ਫਰਕ ਪੈ ਜਾਂਦੇ ਆ, ਕਿੱਥੇ ਪਿੱਚ ਸਹੀ ਬਹਿਣੀ ਆ, ਕਿੱਥੇ ਫਰਕ ਪੈਣਾ।
ਹੂੰ ਰੰਗ ਮਾਰ ਦੇਣਾ। ਹੂੰ ਹੂੰ ਤੇ ਇਹਦੀ ਮੜੀ ਵੀ ਛਤਰੀ ਜੇ ਦੁਨੀਆ ਦੀਵਾਨੀ ਆ ਸੱਜਣੋ, ਇਹਦਾ ਆਪਾਂ ਇਕੱਲਾ ਛਤਰੀ ਦਾ ਕੰਮ ਹੀ ਕਰ ਰਹੇ ਹਾਂ।
ਹਾਂਜੀ, ਇਹਦਾ ਆਪਾਂ ਛਤਰੀ ਦਾ ਕਰਿਆ ਜੀ, ਮਗਰ ਉਹ ਕਹਿੰਦੇ ਵੀ ਅਸੀਂ ਬਲੈਕ ਰਿਮ ਲਾਉਣੇ ਆ, ਵੀ ਪੇਂਟ ਉਹਨਾਂ ਨੇ ਬਾਹਰੋਂ ਕਰਵਾਇਆ ਹੈਗਾ, ਜਿਵੇਂ ਮੰਨ ਲਓ ਵੀ ਪੇਂਟ ਆਪਣਾ ਨਹੀਂ ਹੋਇਆ ਹੋਇਆ, ਇਹ ਇਹ ਸੈਂਡ ਬਲਾਸਟ ਤੋਂ ਬਿਨਾਂ ਹੋਇਆ ਹੋਇਆ ਪੇਂਟ।
ਹਾਂ ਅੱਛਾ, ਇਹ ਪੇਂਟ ਨਹੀਂ ਤੇਰਾ ਹੋਇਆ? ਹਾਂ, ਇਹ ਸੈਂਡ ਬਲਾਸਟ ਤੋਂ ਬਿਨਾ ਇਹਦਾ ਪਤਾ ਵੀ ਲੱਗਦਾ।
ਹਾਂਜੀ, ਵੀ ਵੀ ਰੰਗ ਕਿਵੇਂ ਆ ਉਹਦਾ ਕਿਵੇਂ ਆ, ਤੁਹਾਡੇ ਸਾਹਮਣੇ ਇਹ ਤੇ ਵੀ ਮਿਹਨਤ ਉਨੀ ਹੋਈ ਆ, ਉਹ ਤੇ ਵੀ ਮੰਨ ਲਓ ਉਨੀ ਹੋਈ ਆ, ਰੰਗ 'ਚ ਫਰਕ ਕੁਆਲਿਟੀ 'ਚ ਆ ਬਸ।
ਹਾਂ, ਰੰਗ ਦਾ ਪਤਾ ਲੱਗਦਾ। ਹਾਂ
ਰੰਗ ਦੀ ਜੇ
ਸਚਿਆਰੀ ਬੁੜੀ ਦਾ ਵੀ ਪੋਚਾ ਫੇਰਿਆ ਹੁੰਦਾ ਤੇ ਸਿੱਧਰੀ ਦਾ ਵੀ ਫੇਰਿਆ ਹੁੰਦਾ, ਉਹਦਾ ਫਰਕ ਹੁੰਦਾ।
ਸਿੱਧਰੀ ਦਾ। ਹਾਂਜੀ, ਆਹ ਹੁਣ ਜਿਵੇਂ ਮੰਨ ਲਓ ਵੀ ਆਪਣਾ ਆਹ ਆਹ ਚੀਜ਼ਾਂ ਗਏ ਤੇ ਹਨਾ, ਆਹ ਪਾਣੀ ਦਾ ਦਾਗ ਆ, ਜਦੋਂ ਇਹਨੂੰ ਆਪਾਂ ਲਾਹਾਂਗੇ ਹਨਾ, ਇਹ ਉੱਤੋਂ ਹੀ ਲਹਿ ਜਾਣਾ।
ਹਾਂ
ਬੰਦਾ ਇਹਨੂੰ ਜੰਗਾਲ ਲਾ ਕੇ ਵੀ ਲਿਆਵੇ ਸਾਡੇ ਕੋਲੇ ਆਹ ਚੀਜ਼ ਨੂੰ, ਕਰੋਮ ਨੂੰ ਜੰਗਾਲ ਲਾ ਕੇ ਵੀ ਲਿਆਵੇ, ਅਸੀਂ ਉਹੋ ਜਿਹੀ ਕਰੋਮ ਦੁਬਾਰੇ ਕੱਢ ਦਿਆਂਗੇ।
ਹਾਂ ਹੂੰ ਹੂੰ ਵੀ ਇਹਦੇ ਜਗਾਲ ਅੰਦਰ ਕ੍ਰੋਮ ਪੱਟੀ ਦਾ ਨਹੀਂ, ਮਤਲਬ ਕ੍ਰੋਮ ਨਹੀਂ ਪੱਟਦਾ।
ਕਰੋਮ ਨਹੀਂ ਪੱਟੀ ਦਾ ਇਹਦਾ। ਕਿਉਂ ਨਹੀਂ ਪੱਟੀ ਦਾ? ਕਿਉਂਕਿ ਇਹ ਸੈਂਡ ਬਲਾਸਟ ਹੋ ਕੇ ਕਰੋਮ ਚੜਿਆ ਵਿਆ ਵੀ ਕੱਲੀਆਂ ਉੱਤੇ ਰੇਗਮਾਲ ਵਾਲੀਆਂ ਪੱਥਰੀਆਂ ਫੇਰ ਫੇਰ ਕੇ ਨਹੀਂ ਵੀ ਇਹ ਆਪਾਂ ਵੀ ਰੇਗਮਾਲ ਫੇਰਤਾ ਵੀ ਚਮਕ ਜੀ ਆ ਗਈ, ਲੈ ਵੀ ਸਿੱਟਤਾ ਟੈਂਕ 'ਚ ਹੋ ਗਿਆ ਕਰੋਮ।
ਹਾਂ ਹੂੰ
ਸੈਂਡ ਬਲਾਸਟ ਨਾਲ ਕੱਚਾ ਲੋਹਾ ਥੱਲੋਂ ਜਿਵੇਂ ਫੈਕਟਰੀ 'ਚ ਆਉਂਦਾ ਉਹ ਕੱਢ ਦਈਦਾ,
ਹੂੰ ਹਾਂ, ਜਿਵੇਂ ਜਿਵੇਂ ਪਹਿਲਾਂ ਲੋਹਾ ਬਣਿਆ ਹੁੰਦਾ ਉਹ ਚੀਜ਼ ਬਣ ਜਾਂਦੀ ਆ।
ਬਣਿਆ ਹੁੰਦਾ ਸਹੀ ਉਵੇਂ।
ਤੇ ਇੱਥੇ ਇੱਕ ਬੂਮ ਵਾਲੇ ਟਾਇਰ ਜੇ ਪਏ ਸੀਗੇ, ਬਣਾਉਨੇ ਆ ਬੂਮ ਵੀ ਬਣਾਉਨੇ ਆ?
ਬੂਮ ਵੀ ਬਣੀ ਜਾਂਦਾ ਜੀ ਮਗਰ। ਉਹ ਬਾਪੂ ਹੁਣ ਜਿਵੇਂ ਮੰਨ ਲਓ ਵੀ ਕਿੱਤੇ ਲੱਗੇ ਰਹਿੰਦੇ ਆ ਨਾਲ ਸਾਡੇ, ਤੇ ਉਹ ਜੋ
ਹਾਂ ਹਾਂ, ਇਹ ਬਾਪੂ ਹੁਣਾਂ ਦਾ ਪਹਿਲਾਂ ਆਰਾ ਤੇ ਚੱਕੀਆਂ ਏ।
ਆਰਾ ਚੱਕੀਆਂ ਘਰਾਟ ਲਾਏ ਵੇ ਆ, ਪੜਦਾਦੇ ਦੀ ਨਿਸ਼ਾਨੀ ਸਾਂਭੀ ਵੀ ਆ ਵੀ ਸਾਡੇ ਬਾਪੂ ਉਹਨਾਂ ਨੂੰ ਸ਼ੌਂਕ ਆ ਇੱਕ, ਇਹ ਪੜਦਾਦੇ ਦੀ ਨਿਸ਼ਾਨੀ ਆ ਸਾਡੇ ਦੀ।
ਹਾਂ ਹਾਂ, ਅੱਛਾ ਅੱਛਾ, ਇਹ ਪੜਦਾਦੇ ਨੇ ਲਾਇਆ ਸੀ।
ਆਰਾ ਜਿਹੜਾ ਆਪਣਾ ਇਹ ਲੱਗਿਆ ਪਿਆ ਵੀ ਪੜਦਾਦੇ ਨੇ ਲਾਇਆ ਸਾਡੇ ਨੇ।
ਹਾਂ
ਤੇ ਸੰਦੂਖ ਦੀ ਲੱਕੜ ਚੀਰੀ ਸੀਗੀ, ਫੱਟੀ ਚੀਰੀ ਸੀਗੀ, ਵੀ ਇਹਨਾਂ ਦੀ ਚਰਾਈ ਪਸੰਦ ਆਈ ਸੀ ਆਪਣੇ ਸਾਰੇ ਏਰੀਏ ਦੇ ਵਿੱਚੋਂ।
ਹਾਂ, ਅੱਛਾ।
ਹਾਂਜੀ, ਹਰੀ ਸਿੰਘ ਗਾਲੇ ਸੀ ਨਾ ਉਹਨਾਂ ਦਾ।
ਤੇ ਗੱਲ ਇਹ ਆਹ ਆ ਆ ਇੱਥੇ ਬੂਮ ਲੱਗੀ ਜਾਂਦਾ।
ਇਹ ਆਹ ਬੂਮ ਤਿਆਰ ਹੋਈ ਜਾਂਦਾ ਜੀ, ਟਾਇਰ ਟੂਰ ਪਾ ਕੇ।
ਹਾਂ
ਕਈ ਵੀਰ ਕਹਿ ਦਿੰਦੇ ਆ ਵੀ ਟੈਂਕੀਆਂ ਦੂਜੀਆਂ ਪਾਉਣੀਆਂ ਸੀ, ਸੀਟ ਵਾਲੀ ਟੈਂਕੀ ਵੀ ਆਪਣੇ ਕੋਲੇ ਹੁੰਦੀ ਆ ਅਵੇਲੇਬਲ।
ਹਾਂ
ਜੇ ਮੰਨ ਲਓ ਆਹ ਟੈਂਕੀਆਂ ਦੇ ਵਿੱਚ ਕਈ ਬੰਦਿਆਂ ਨੂੰ ਇਹ ਚੀਜ਼ ਤਾਂ ਪਸੰਦ ਆਉਂਦੀ ਆ ਵੀ ਜਦੋਂ ਨਾ ਟਰੈਕਟਰ ਤੋਂ ਦੁਬਾਰੇ ਕੰਮ ਲੈਣਾ, ਇਹ ਸਾਰਾ ਕੁਝ ਖੁੱਲ ਕੇ ਪਰੇ ਰੱਖ ਦਿਓ ਤੇ ਟਾਇਰ ਦੂਜੇ ਚਾੜ ਲਓ, ਟਰੈਕਟਰ ਨੂੰ ਫੇਰ ਕੰਮ ਲੈ ਸਕਦੇ ਆ।
ਹਾਂ ਹਾਂ ਹਾਂ,
ਜਿਹੜਾ ਆਪਾਂ ਦੂਜਾ ਲੈਫਟ ਲੂਫਟ ਆਪਾਂ ਪੱਟ ਕੇ ਦੂਜਾ ਸਿਸਟਮ ਕਰ ਦਿੰਦੇ ਆ, ਉਹ ਟਰੈਕਟਰ ਸਾਰਾ ਬਸ ਇਹਦੇ ਜੋਕਰੇ ਰਹਿ ਜਾਂਦਾ, ਇਹਦੇ ਜੋਕਰੇ ਹੀ।
ਬਸ ਉਹ ਇਹਦੇ ਚ ਅੱਗੇ ਰਹਿ ਜਾਂਦਾ। ਤੇ ਆ ਆ ਕੰਮ ਹੋਣਾ ਬਾਤੇ ਖੜੇ ਆ ਦੋ।
ਇੱਧਰ ਇਹਦਾ ਇਹ ਆਸਟ੍ਰੇਲੀਆ ਜਾਣਾ ਟਰੈਕਟਰ, ਇਹਦਾ ਲੈਫਟ ਟਾਪਾ ਭੇਜਿਆ ਹੋਇਆ ਕੰਮ, ਆਪਾਂ ਲੈਫਟ ਦਾ ਕੰਮ ਨਹੀਂ ਆਪਾਂ ਆਪ ਕਰਦੇ, ਉਹ ਕਿਤੋਂ ਕਰਵਾ ਕੇ ਦਿੰਨੇ ਆਪਾਂ ਅੱਗੇ।
ਹਾਂ ਹਾਂ ਹਾਂ,
ਇਹ ਇਹ ਸਾਰਾ ਮੋਡੀਫਾਈ ਹੋਣਾ ਟੋਟਲ।
ਟੋਟਲ ਹੋਣਾ।
ਹਾਂ, ਪੈਰ ਪੂਰਦਾਨ ਇਹਦੇ ਬਣੀ ਜਾਂਦੇ ਆ।
ਤੇ ਉਹ ਫੋੜ ਖੁੱਲਿਆ ਵਾ।
ਆਹ ਫੋੜ ਖੋਲਿਆ ਇਹਦਾ, ਉਧਰ ਅੰਦਰ ਇੰਜਣ ਪਿਆਗਾ, ਇੰਜਣ ਕਰੀ ਜਾਂਦੇ ਇਹਦਾ।
ਹਾਂ
ਤੇ ਆ ਜਿਵੇਂ ਹੁਣ ਇਹਦੇ ਪੈਰ ਪੂਰਦਾਨ ਸਾਰੇ ਹੱਥੀਂ ਖੁਰਜੀਆਂ ਖੁਰਜੀਆਂ ਮਾਰਨੀਆਂ
ਹਾਂ ਹੂੰ ਆ ਆ ਇਹਦਾ ਪਲੇਟਫਾਰਮ ਲੱਗੀ ਜਾਂਦਾ।
ਆ ਲੱਗੀ ਜਾਂਦਾ। ਹਾਂਜੀ, ਬਣੀ ਜਾਂਦੇ ਆ ਇਹ। ਇਹ ਚ ਸੱਲ ਮਾਰਨੇ, ਹੱਥੀਂ ਖੁਰਜੀਆਂ ਕੱਢਣੀਆਂ, ਸਾਰਾ ਹੱਥੀਂ ਕਰਨਾ।
ਹਾਂ ਹਾਂ
ਇਹਦਾ ਇੰਜਣ ਸਹੀ ਆ ਉਹ ਕਹਿੰਦੇ, ਤੇ ਇੰਜਣ ਇਹਦਾ ਐਂ ਰੱਖਣਾਗਾ।
ਹੂੰ
ਲੈਫਟ ਦਾ ਕੰਮ ਹੋਣ ਵਾਲਾ ਸੀਗਾ, ਉਹ ਆਪਾਂ ਕਰਵਾ ਦੇਣਾਗਾ ਅਗਲੇ ਦਾ। ਇਹਦਾ ਇੰਜਣ ਵੀ ਕਰਨਾ, ਗੇਅਰ ਵੀ ਕਰਨਾ, ਕਲੱਚ ਵੀ ਕਰਨਾ, ਸਾਰਾ ਓਵਰਹਾਲ, ਕੋਈ ਚੀਜ਼ ਇਹਦੀ ਛੱਡਣੀ ਨਹੀਂ। ਟਾਇਰ ਟੱਪੇ ਸਾਰਾ ਕੁਝ ਨਵਾਂ ਪਾਉਣਾ।
ਹਾਂ, ਜੇ ਜੇ ਕੋਈ ਬੰਦਾ ਜੈਨੂਅਨ ਹੀ ਦੂਜੂ ਤਿਆਰ ਕਰਾਉਣਾ ਚਾਹੁੰਦਾ ਟਰੈਕਟਰ ਵੀ, ਮੰਨ ਲਓ ਵੀ ਕਿਸੇ ਬੰਦੇ ਨੇ ਜ਼ਿਮੀਂਦਾਰ ਜ਼ਿਮੀਂਦਾਰਾ ਟਰੈਕਟਰ ਤਿਆਰ ਹੀ ਕਰਨਾ।
ਹਾਂ ਹਾਂਜੀ ਹਾਂ ਬਾਈ, ਜ਼ਿਮੀਂਦਾਰਾ ਵੀ ਜੇ ਕਿਸੇ ਨੇ ਤਿਆਰ ਕਰਾਉਣਾ, ਜਿਵੇਂ ਕੋਈ ਟਰਬੋ ਲਾ ਕੇ ਪਾਵਰ ਵਧਾਉਣੀ ਆ, ਤੇ ਵੀ ਪਾਵਰ ਕੰਨੀ ਨੂੰ ਜਾਣਾਗਾ, ਉਹ ਵੀ ਕੰਮ ਆਪਾਂ ਸਾਰਾ ਪਾਵਰ ਸਟੀਅਰਿੰਗ ਕਰਨਾ ਜਾਂ ਜਿੱਦਾਂ
ਹਾਂ ਹਾਂ ਪਾਵਰ ਪਾਵਰ ਸਟੀਅਰਿੰਗ ਕਰਨਾ, ਜਿਵੇਂ ਆਪਾਂ ਕਰੀਏ ਆਪਣੇ ਵਾਲਾ ਪੰਜ ਸੌ ਪਝੱਤਰ ਪਾਵਰ ਸਟੀਅਰਿੰਗ।
ਹਾਂ ਪੰਜ ਸੌ ਪਝੱਤਰ ਤੁਹਾਡੇ ਵਾਲਾ ਵੀ ਕਰਦੇ ਆ, ਲਿਆਇਓ ਹਨਾ ਉਹਨੂੰ ਵੀ।
ਹਾਂ
ਜਿਵੇਂ ਆਪਾਂ ਕੰਮ ਸਾਡਾ ਇਉਂ ਆ ਬਾਈ ਜੀ ਵੀ ਇੱਕ ਤਾਂ ਹੁੰਦਾ ਨਾ ਵੀ ਉਹ ਕੰਮ ਕਿਸੇ ਤੋਂ ਕਰਾ ਲਿਆ, ਦੂਜਾ ਕੰਮ ਕਿਸੇ ਤੋਂ ਕਰਾ ਲਿਆ, ਉਹ ਕੰਮ ਨਹੀਂ ਵੀ ਓਵਰਹਾਲ ਕੰਮ ਸਾਰੇ ਖਰਾਦ ਖਰੂਦ ਆਪਣੇ ਸਾਰੀਆਂ ਮਸ਼ੀਨਾਂ ਸੀ ਐਨ ਸੀ
ਹਾਂ ਹਾਂ ਹਾਂ। ਇਹ ਤਾਂ ਯਾਰ ਇਹੋ ਜਿਹੇ ਬੰਦੇ ਆ ਵੀ ਜਿਹੜੀ ਜਿਹੜੀ ਚੀਜ਼ ਬਣਾਉਣੀ ਆ ਉਹ ਇੱਥੇ ਹੀ ਬਣਾ ਬਣਾ।
ਆ ਹੁਣ।
ਆਹ ਸੈਲਰ ਦਾ ਕੋਈ ਬਣੀ ਜਾਂਦਾ ਹਨਾ, ਹਨਾ।
ਹਾਂ ਇਹ ਸ਼ੈਲਰ ਦਾ ਬਣੀ ਜਾਂਦਾ ਜੀ, ਆ ਐਲੀਵੇਟਰ ਹੋ ਗਏ ਜਿਵੇਂ ਵੀ ਯਾਰ ਸ਼ੈਲਰ ਦਾ ਚਾਹੇ ਟੋਟਲ ਸਮਾਨ ਬਣਵਾ ਲੈਣਾ ਬਾਪੂ ਹੁਣਾਂ ਦਾ ਤੋਂ।
ਹੂੰ ਸੈਲਰ ਬਣਾ ਲਾ ਤੂੰ। ਆਹ ਦੇਖ, ਆ ਪ੍ਰੈਸ ਬਣਾ ਲਈ।
ਪ੍ਰੈਸ ਵੀ ਬਾਪੂ ਨੇ ਸਾਡੇ ਨੇ ਆਪ ਹੀ ਬਣਾਈ ਹੈ ਜੀ, ਦਾਦੇ ਨੇ ਮੇਰੇ ਨੇ, ਠੀਕ ਆ।
ਆਹ ਦੇਖ, ਆਹ ਪਾਈਪਾਂ ਪੂਪਾਂ ਪ੍ਰੀਤ ਉਹਦੇ ਵੱਢੀ ਜਾਂਦੇ ਸੀ ਇਹ।
ਤੇ ਚੀਜ਼ਾਂ ਇਹ ਬਾਈ ਆਉਂ ਸੀ, ਇਹ 'ਚ ਅਸੀਂ ਬਚਾਇਆ ਖਰਚਾ, ਜਿਵੇਂ ਕੰਜੂਸੀ ਕਰ ਲਈਏ ਕਹਿ ਲਈਏ।
ਇਹ ਪ੍ਰੈਸ ਇਹ ਕਾਹਦੇ ਵਾਸਤੇ ਬਣਾਈ ਆ? ਹਾਂ
ਅਸੀਂ ਸਾਡੇ ਕੋਲ ਮਸ਼ੀਨ ਸੀਗੀ, ਇਹ ਸਾਡੀ ਬਾਹਰੋਂ ਬਣਵਾਈ ਵੀ ਆ।
ਹਾਂ ਹਾਂ।
ਇਹ ਜਿਵੇਂ ਮੰਨ ਲਓ ਬਸ ਉਹਦੇ ਪੰਪ ਤੋਂ ਹੀ ਕੰਮ ਲੈ ਲਿਆ, ਵੀ ਡਿਸਟ੍ਰੀਬਿਊਟਰ ਲਾ ਲਿਆ, ਵੀ ਉਸੇ ਪੰਪ ਨਾਲ ਹੀ ਜੁਗਾੜ ਕਰਕੇ ਅਸੀਂ ਪ੍ਰੈਸ ਚੱਲਦੀ ਕਰ ਲਈ। ਵੀ
ਅੱਛਾ ਅੱਛਾ, ਮੈਂ ਸਮਝ ਗਿਆ ਵੀ ਇਹਨੂੰ ਇਹਨੂੰ ਨਹੀਂ ਅਲੱਗ ਆਪਾਂ ਨੂੰ ਪੰਪ ਦੇਣਾ ਪੈਣਾ ਸੀ ਸਾਰਾ।
ਪੰਪ ਲਾਉਣਾ ਪੈਣਾ ਉਹ ਤੇ ਮੰਨ ਲਓ ਸੱਤ ਅੱਠ ਹਜ਼ਾਰ ਦਸ ਹਜ਼ਾਰ ਖਰਚਾ ਆਉਣਾ ਸੀਗਾ, ਉਹ ਗੇਟ ਬਾਹਰ ਲਾਤਾ ਵੀ ਜਦੋਂ ਇਹਨੂੰ ਉਰੇ ਨੂੰ ਗੇਟ ਤਾ ਤਾਂ ਸਪਲਾਈ ਇੱਧਰ ਆ ਜਾਣੀ ਆ, ਨਹੀਂ ਉਹ ਚੱਲੀ ਜਾਣੀ ਆ,
ਹਾਂ ਹਾਂ ਹਾਂ। ਅੱਛਾ ਠੀਕ ਆ। ਤੇ ਹੁਣ ਇਹਦੇ ਪੰਪ ਤੋਂ ਹੀ ਆਪਾਂ ਆਹ ਪ੍ਰੈਸ ਤੋਂ ਕੰਮ ਲੈ ਲਿਆ ਕਰਾਂਗੇ।
ਕੰਮ ਲੈ ਲੈਣਾ। ਹਾਂਜੀ ਵੀ ਆਹ ਗੇਟ ਵਾਲ ਘਮਾਓ, ਗੇੜਾ ਪਾਓ ਇੰਜਨ ਨੂੰ। ਜਦੋਂ ਆਹ ਚਾਦਰਾਂ ਸਾਰੀਆਂ ਇੱਥੇ ਮੋੜੀਆਂ ਗਾ, ਉਧਰ ਚੈੱਕ ਹੀ ਕਰਿਆ ਸੇਲਰ ਇੱਥੇ ਆਪਣੇ ਪਿੰਡ ਅੱਠ ਨੌ ਨੇ, ਉਹ ਕਹਿੰਦੇ ਯਾਰ ਵੀ ਇਹ ਤੇ ਟਰਾਈ ਲਓ, ਕਹਿੰਦੇ ਸਾਡਾ ਸਮਾਨ ਤਿਆਰ ਕਰਕੇ ਦਿਓ।
ਹਾਂ ਹਾਂ। ਯਾਰ ਇਹ ਬੰਦੇ ਇੱਕ ਇਹੋ ਜਿਹੇ ਬੰਦੇ ਆ ਵੀ ਜਿਵੇਂ ਪਹਾੜ ਪੱਟ ਲਿਆਉਂਦਾ ਹੁੰਦਾ ਨਹੀਂ, ਹਨੂਮਾਨ ਪੱਟ ਲਿਆ ਸੀ, ਉਹ ਮੈਂ ਪਹਾੜ ਹੀ ਪੱਟ ਲਿਆਉਂਦੇ ਆ, ਬੂਟੀ ਨਹੀਂ ਲਿਆਉਂਦੇ।
ਹਾਂਜੀ ਹਾਂ, ਹਾਂਜੀ ਹਾਂ। ਹੁਣ ਜਿਵੇਂ ਬਾਈ ਆ ਤਰੇਲ 'ਚ ਖੜਾ ਹਨਾ, ਕਿੰਨੇ ਦਿਨ ਹੋ ਗਏ ਇਹਨੂੰ ਪਾਏ ਨੂੰ, ਖੜਾ ਰਹੋ, ਪਾਣੀ 'ਚ ਡਬੋ ਦਿਓ, ਮਿੱਟੀ 'ਚ ਦੱਬ ਦਿਓ, ਜੰਗਾਲ ਲਾ ਕੇ ਦਿਖਾਓ।
ਹਾਂ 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 ਹਾਂ।
ਜਿਵੇਂ ਬੰਦੇ ਬਹੁਤ ਬੰਦੇ ਆ ਹਾਲੇ ਬਾਈ ਰੰਗ ਮੰਨ ਲਓ ਵੀ ਇਹ ਜਿਵੇਂ ਬੰਦੇ ਨੇ ਕਰਿਆ ਰੱਬ ਜਾਣੇ ਹਨਾ, ਜਾਂ ਆਹ ਕਾਸਟਕ ਫੇਰ ਦੇਣਾ ਜਦੋਂ ਆਪਾਂ, ਇਹ ਚੀਜ਼ਾਂ ਉਦੋਂ ਰਹਿੰਦੀਆਂ ਜਦੋਂ ਕਾਸਟਕ ਫੇਰ ਕੇ ਰੰਗ ਲਾਉਂਦੇ ਆ ਆਪਾਂ ਬਾਈ, ਰੰਗ ਪਕੜ ਨਹੀਂ ਕਰਦਾ।
ਹੂੰ ਹੂੰ
ਬਹੁਤ ਦੁਕਾਨਦਾਰ ਨੇ ਜੋੜ ਨਹੀਂ ਬਣਦਾ।
ਹੂੰ। ਉਹ ਜੋੜ ਨਹੀਂ ਬਣਦਾ। ਹਾਂ
ਉਹ ਜਿਵੇਂ ਕਾਸਟਕ ਦੀ ਮਾੜੀ ਜਿਹੀ ਵੀ ਥੰਧਿਆਈ ਰਹਿ ਗਈ ਬਾਈ, ਉਹ ਚ ਕੂਲਾਪਣ ਹੁੰਦਾ ਕਾਸਟਕ ਦੇ ਵਿੱਚ, ਸਾਬਣਾਂ 'ਚ ਵੀ ਪੈਂਦਾ ਉਹ।
ਹੂੰ ਹੂੰ
ਤੁਸੀਂ ਕਿਤੇ ਵੀ ਮੰਨ ਲਓ ਸਰਫ ਮਾਰ ਕੇ ਜਾਂ ਕੁਛ ਵੀ ਆਪਾਂ ਪਾਣੀ ਮਾਰ ਕੇ ਆਪਾਂ ਕਹੀਏ ਵੀ ਉੱਤੇ ਰੰਗ ਕਰ ਦਈਏ, ਨਹੀਂ ਹੋਣਾ।
ਹੂੰ ਹੂੰ।
ਜਿੰਨਾ ਮਰਜ਼ੀ ਉਹਨੂੰ ਸੁਕਾ ਲੈਣ, ਮਾਂਜ ਲੈਣ, ਉਹਦੀ ਥੰਧਿਆਈ ਜਾਂਦੀ ਨਹੀਂ
ਜੀ ਤੇ ਗੱਲ ਕਿੰਨਾ ਕੁ ਟਾਈਮ ਲੱਗ ਜਾਂਦਾ? ਜਿਵੇਂ ਹੁਣ ਆਹ ਟਰੈਕਟਰ ਖੜਾ ਯਾਰ, ਉਹ ਖੜਾ, ਲੋਕਾਂ ਤਾਂ ਐਂ ਡਰ ਜਾਣਾ ਗੱਲ ਨੇ ਟਾਈਮ ਬਹੁਤ ਲਾ ਦੇਣਾ।
ਬਾਈ।
ਟਰੈਕਟਰ ਕਿੰਨੇ ਕੁ ਚਿਰ ਚ ਦੇ ਦਿੰਦੇ?
ਟਾਈਮ ਟਾਈਮ ਦੇਖੋ ਜੀ, ਕੰਮ ਦੇ ਸਿਰ ਤੇ ਆ ਹਨਾ।
ਹਾਂ
ਕੰਮ ਨਿਮੇੜਨ ਨੂੰ ਮੰਨ ਕੇ ਚੱਲੋ ਜਿਵੇਂ ਮੰਨ ਲਓ ਵੀ ਪੈਸੇ ਰੈਗੂਲਰ ਆਈ ਜਾਂਦੇ, ਅਸੀਂ ਨਾ ਪੈਸੇ ਇਕੱਠੇ ਨਹੀਂ ਲੈਂਦੇ ਵੀ ਪੰਜ ਲੱਖ ਦੇ ਜੋ ਜੀ, ਚਾਰ ਲੱਖ ਦੇ ਜੋ, ਸੱਤ ਲੱਖ ਦੇ ਜੋ ਇਕੱਠਾ।
ਹਾਂ
ਅਸੀਂ ਨਾ ਜਿਵੇਂ ਜਿਵੇਂ ਸ਼ਿਫਟ ਵਾਈਜ਼ ਲੱਖ ਲੈ ਲਿਆ, ਫੇਰ ਲੱਖ ਲੈ ਲਿਆ, ਫੇਰ ਲੱਖ ਲੈ ਲਿਆ, ਵੀ ਪੈਸੇ ਨਾਲ ਦੀ ਨਾਲ ਆਈ ਜਾਂਦੇ ਆ, ਕੰਮ ਨਾਲ ਦੀ ਨਾਲ ਹੋਈ ਜਾਂਦਾ।
ਹੂੰ ਹੂੰ
ਵੀ ਤਕਰੀਬਨ ਪੂਰੀ ਗੱਲਬਾਤ ਬਣਾਉਣ ਨੂੰ ਜਿਵੇਂ ਹੁਣ ਮੰਨ ਲਓ ਬਈ ਕਰੋਮ ਦਾ ਜੁਗਾੜ ਆ ਹਨਾ, ਇਹ ਕਈ ਕਈ ਗਿਰੀ ਤਾਂ ਪੰਦਰਾਂ ਦਿਨ ਵੀਹ ਦਿਨ ਮਹੀਨਾ ਕਰੋਮ ਹੀ ਖਾ ਜਾਂਦਾ।
ਹੂੰ। ਅੱਛਾ। ਹੂੰ ਹੂੰ।
ਕਰੋਮ ਦਾ ਕੰਮ ਇਹੋ ਜਿਹਾ ਹੈਗਾ। ਤੇ ਕਈ ਵਾਰ ਮੰਨ ਕੇ ਚੱਲੋ ਵੀ ਆਪਾਂ ਰੰਗ ਨੂੰ ਲੱਗੇ, ਹੁਣ ਆਹ ਮੌਸਮ ਖਰਾਬ ਆ, ਆਹ ਤਿੰਨ ਮਹੀਨੇ ਬਾਈ ਅਸੀਂ ਰੰਗ ਨਹੀਂ ਕਰਨਾ।
ਅੱਛਾ,
ਜਵਾਬ ਦੇ ਦੇਣਾ ਅਗਲੇ ਨੂੰ ਵੀ ਵੀਰੇ ਨਹੀਂ ਰੰਗ ਹੋਣਾ ਨਹੀਂ, ਹੋਰ ਕਿਤੋਂ ਕਰਾ ਲਾ ਬਾਈ, ਕਿਉਂਕਿ ਗੱਲ ਹੀ ਨਹੀਂ ਬਣਨੀ।
ਹੋਰ ਕਿਤੋਂ ਕਰਾ ਲਾ। ਠੀਕ ਆ।
ਜੇ ਆਹ ਗਰਮੀਆਂ 'ਚ ਰੰਗ ਹੋਇਆ ਵਿਆ ਤੇ ਇੱਕ ਆਹੀ ਰੰਗ, ਇਹੀ ਕੁਆਲਿਟੀ, ਇਹੀ ਸਾਰਾ ਕੁਝ ਮੈਂ ਸਿਆਲਾਂ 'ਚ ਕਰ ਦੂੰਗਾ, ਇਹਦੇ ਬਰਾਬਰ ਕੁਆਲਿਟੀ ਬਣਨੀ ਹੀ ਨਹੀਂ ਬਾਈ।
ਹੂੰ ਹੂੰ
ਕਹਿੰਦੇ ਅਸੀਂ ਜੀ ਥਿਨਰ ਫਾਸਟ ਪਾਤਾ ਜੀ ਬਾਈ, ਜਿਹੜੀ ਕੁਦਰਤੀ ਧੁੱਪ ਗਰਮੈਸ਼ ਨੇ ਕੰਮ ਕਰਨਾ ਨਾ, ਉਹ ਹੀਟਰ ਨਹੀਂ ਕਰਦੇ।
ਹੂੰ ਹੂੰ ਉਹ ਹੀਟਰ। ਹੂੰ
ਜੇ ਹੁਣ ਮੰਨ ਲਓ ਤੁਸੀਂ ਹੀਟਰ ਮੂਹਰੇ ਬਹਿ ਗਏ ਦਸ ਮਿੰਟ, ਤੁਹਾਨੂੰ ਮੁੜਕਾ ਥੋੜੀ ਆਜੂ, ਤੇ ਧੁੱਪੇ ਦਸ ਮਿੰਟ ਖੜ ਗਏ ਤੁਸੀਂ, ਦਸਾਂ ਮਿੰਟਾਂ ਦੀ ਧੁੱਪ ਆ ਨਾ ਜਿਹੜੀ, ਉਹ ਸੇਕ ਸਾਰੇ ਸਰੀਰ ਨੂੰ ਪਹੁੰਚਾ ਦਿੰਦੀ ਆ ਵੀ ਹਾਂ ਵੀ ਕੋਈ ਕੁਦਰਤੀ ਹੀਟ ਆਈ ਆ ਆਪਣੇ ਦਿਮਾਗ ਦੇ ਸਰੀਰ ਨੂੰ।
ਹੂੰ ਹਾਂ ਹੂੰ ਹਾਂ, ਨਹੀਂ ਇਹ ਇਹ ਜਮਾਂ ਸਹੀ ਆ ਗੱਲ ਹੈ ਬਾਈ।
ਹੁਣ ਮੰਨ ਲਓ
ਕਿੰਨਾ ਕੁ ਟਾਈਮ ਫਿਰ ਹੁਣ ਟਾਈਮ ਤੇ ਗੱਲ ਫੇਰ ਮੁੱਕੂਗੀ।
ਟਾਈਮ ਬਾਈ ਆਵਾਂ ਵੀ ਜੇ ਤਾਂ ਮੈਂ ਕਰਨਾ ਆਪਦੀ ਮਰਜ਼ੀ ਨਾਲ ਕੰਮ, ਫੇਰ ਤਾਂ ਮੈਂ ਲਾਊਂ ਛੇ ਮਹੀਨੇ ਇੱਕ ਟਰੈਕਟਰ ਨੂੰ।
ਹਾਂ ਹੂੰ ਹੂੰ
ਜੇ ਮੰਨ ਕੇ ਚੱਲੋ ਵੀ ਮੈਂ ਵਢਾਉਣਾ ਫਾਹਾ ਬਾਈ, ਮੈਂ ਮਹੀਨੇ 'ਚ ਵੀ ਟਰੈਕਟਰ ਦੇ ਦੂੰਗਾ
ਹੂੰ ਹੂੰ ਉਹ ਆਪਣੀ ਕੁਆਲਿਟੀ ਖਰਾਬ ਹੁੰਦੀ ਹੈ।
ਬਾਈ। ਆਪਾਂ ਕੰਮ ਥੋੜਾ ਖਾਈਏ ਖਰਚ ਲਈਏ, ਥੋੜਾ ਦਾਨ ਪੁੰਨ ਤੇ ਲਾਈਏ, ਵੀ ਥੋੜਾ ਖਾ ਲਓ, ਸਬਰ ਸੰਤੋਖ ਦਾਇਆ ਦੱਤ ਦਾਨ, ਵੀ ਸਬਰ ਜੇ ਨਾਲ ਕੰਮ।
ਹੂੰ ਹਾਂ ਹੂੰ
ਟਰੈਕਟਰ ਬਾਈ ਚਾਹੇ ਸਾਲ 'ਚ ਦੋ ਹੀ ਬਣਨ, ਪਰ ਜਦੋਂ ਬਣ ਕੇ ਨਿਕਲਣਾ ਅਗਲਾ ਐਂ ਕਵੇ ਯਾਰ ਬਾਈ ਆ ਤਾਂ ਯਾਰ ਕੁਛ ਬਣ ਗਿਆ।
ਹੂੰ ਜੇ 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 ਅੱਜ ਸਿੱਧੂ ਜਿਉਂਦਾ ਹੁੰਦਾ, ਤੇਰੀ ਆ ਇੰਟਰਵਿਊ ਉਹਨੇ ਦੇਖਣੀ ਸੀ, ਉਹਨੇ ਤੈਨੂੰ ਕੀ ਕੀ ਫੋਨ ਕਰਕੇ ਕੀ ਕਹਿਣਾ ਸੀ?
ਉਹ ਤਾਂ ਯਾਰ ਉਹ ਤਾਂ ਉਹਨੇ ਉਹਨੇ ਕਹਿਣਾ ਗੱਲ ਏ, ਉਹਨੇ ਕਹਿਣਾ ਮੇਰੇ ਟਰੈਕਟਰ ਨੂੰ ਤਾਂ ਕੰਜਰਾ ਸਾਲ ਲਾਤਾ ਸੀ ਉਹਦਾ ਅਸੀਂ ਟਰੈਕਟਰ।
ਆ ਇੰਟਰਵਿਊ ਦੇਖਣ ਤੋਂ ਬਾਅਦ ਕੀ ਕਹਿਣਾ ਹੈ?
ਗੱਲ ਏ ਬਸ ਕੱਚ ਨਹੀਂ ਛੱਡਣਾ।
ਹਾਂ
ਆ ਕੇ ਨਾ ਬਾਈ ਜਦੋਂ ਉਹ ਆਇਆ ਇੱਥੇ ਮੇਲੇ ਜਿੰਨਾ ਦਾ ਇਕੱਠ ਹੋ ਗਿਆ ਸੀ ਵਰਕਸ਼ਾਪ 'ਚ, ਅਸੀਂ ਆਹ ਗੇਟ ਲਾਤਾ ਬਾਈ, ਦੁਕਾਨ ਉਦੋਂ ਬਣੀ ਜਾਂਦੀ ਸੀਗੀ ਆਹ, ਲੋਕ ਨਾ ਮਗਰ ਦੀ ਖੇਤਾਂ 'ਚ ਦੀ ਕੰਧਾਂ ਟੱਪ ਟੱਪ ਅੰਦਰ ਵੜ ਗਏ ਵੀ ਸਿੱਧੂ ਆਇਆ ਬਾਈ।
ਹਾਂ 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 ਓ ਹੋ ਹੋ।
ਉਹ ਉਹ ਬੰਦੇ ਨੇ ਮੰਨ ਕੇ ਚੱਲੋ ਜੀ ਆਪਾਂ ਨੂੰ ਇੱਥੋਂ ਇੱਥੇ ਕਰਨ ਵਾਲਾ ਉਹ ਬੰਦਾ ਜੀ। ਅੱਜ ਵੀ ਮੰਨ ਲਓ ਵੀ ਉਹ ਬੰਦੇ ਦਾ ਨਾਂ ਆਪਣੇ ਲਈ ਹਨਾ, ਅੱਜ ਵੀ ਸਾਡੇ ਦਿਲ 'ਚ ਧੜਕਦਾ ਗਾ, ਅੱਜ ਵੀ ਚੱਲਦਾ ਸਾਡੇ ਲਈ ਉਹ ਬੰਦੇ ਦਾ ਨਾਂ।
ਹਾਂ, ਅੱਜ ਵੀ ਜਿਉਂਦਾ।
ਅੱਜ ਆਪਾਂ ਮੰਨ ਲਓ ਵੀ ਗੱਲ ਕਰੀਏ ਵੀ ਕੋਈ ਬੰਦਾ ਬਾਈ ਸਿੱਧੂ ਨੇ ਇੱਥੋਂ ਟਰੈਕਟਰ ਤਿਆਰ ਕਰਾਇਆ ਸੀ, ਇਹ ਚੀਜ਼ ਦਾ ਬਹੁਤ ਵੱਡਾ ਬਾਈ ਮੰਨ ਕੇ ਚੱਲੋ ਵੀ ਇੱਕ ਇਤਿਹਾਸ ਹੀ ਬਣ ਗਿਆ।
ਯਾਰ ਹੁਣ ਮੈਂ ਵੀਡੀਓ ਸ਼ੁਰੂ ਕੀਤੀ ਆ, ਮੈਂ ਸਿੱਧੂ ਦਾ ਨਾਂ ਲਿਆ, ਮਤਲਬ ਅੱਜ ਵੀ ਲੋਕ ਸਿੱਧੂ ਦਾ ਨਾਂ ਲੈ ਕੇ ਵੀਡੀਓ ਮੇਰੇ ਵਰਗੇ ਚਲਾਉਣਾ ਚਾਹੁੰਦੇ ਆ ਕਿ ਯਾਰ ਉਹਦਾ ਨਾਂ ਲੈ ਤੋਂ ਫਰਕ ਪੈ ਜੇ, ਉਹਦੇ ਦਰਸ਼ਕ ਉਹਦੇ ਚਾਹਣ ਵਾਲੇ ਦੇਖਣ ਵੀਡੀਓ, ਮਤਲਬ ਉਹਦਾ ਨਾਂ ਐਡੀ ਵੱਡੀ ਚੀਜ਼ ਆ।
ਹਾਂਜੀ, ਚਲਾਉਣਾ ਚਾਹੁੰਦੇ ਆ, ਫਰਕ ਪੈ ਜੂ। ਹਾਂਜੀ ਹਾਂ ਬਿਲਕੁਲ। ਹੁਣ ਜੀ ਮੇਰੀ ਗੱਲ ਹੋਈ ਸੀ ਉਹਨਾਂ ਨਾਲ ਜੀ ਵੀਰਵਾਰ ਨੂੰ, ਸਿੱਧੂ ਨਾਲ ਵੀਰਵਾਰ ਨੂੰ ਗੱਲ ਹੋਈ ਸੀਗੀ, ਤੇ ਵੀਰਵਾਰ ਨੂੰ ਮੈਨੂੰ ਉਹ ਕਹਿੰਦਾ ਵੀ ਬੰਪਰ ਆਪਣਾ ਤਿਆਰ ਹੋ ਗਿਆ ਹਾਲੈਂਡ ਦਾ।
ਹਾਂ ਹਾਂ ਹਾਂ
ਉਦੋਂ ਬਾਅਦ ਚ ਲਾ ਕੇ ਆਇਆ ਜੀ ਮੈਂ, ਉਹਨਾਂ ਦੇ ਫਾਦਰ ਸਾਹਿਬ ਕੋਲੇ ਗਿਆ ਸੀਗਾ।
ਹਾਂ ਹਾਂ
ਤੇ ਜੇ ਮੰਨ ਲਓ ਵੀ ਗੱਲ ਕਰੀਏ, ਉਹਨੂੰ ਪਿਆਰ ਇੰਨਾ ਸੀਗਾ, ਟਰੈਕਟਰ ਜਦੋਂ ਲੈ ਲਿਆ ਉਹਨੇ, ਜਦੋਂ ਉਹਨੇ ਟਰੈਕਟਰ ਲੈ ਲਿਆ ਮੈਨੂੰ ਉਦੋਂ ਹੀ ਫੋਨ ਲਾਇਆ, ਗੱਲ ਇਹ ਟਰੈਕਟਰ ਲੈ ਲਿਆ ਹਾਲੈਂਡ ਤੇ ਬੰਪਰ ਤਿਆਰ ਕਰ ਦੇ ਵੀ ਬੰਪਰ ਲਾਉਣਾ ਆਪਾਂ।
ਹਾਂ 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 ਹਾਂ
ਮੈਂ ਉਹਨੂੰ ਫੋਟੋਆਂ ਪਾਈਆਂ, ਵੀਡੀਓ ਪਾਈਆਂ, ਤੇ ਕਹਿੰਦਾ ਵੀ ਆਹ ਕਰ ਦੇ ਤਿਆਰ, ਇੰਨੀ ਹਾਈਟ ਰੱਖਣੀ, ਐਂ ਕਰਨਾ ਬਈ। ਤਿਆਰ ਕਰਕੇ ਸ਼ਨੀਵਾਰ ਵਾਲੇ ਦਿਨ ਮੈਨੂੰ ਕਹਿੰਦੇ ਜੇ ਮੇਰਾ ਗੇੜਾ ਲੱਗਿਆ ਮੈਂ ਚੱਕ ਕੇ ਲੈ ਜੂੰ, ਨਹੀਂ ਲਾ ਜੀ।
ਹੂੰ
ਤੇ ਬਾਅਦ ਚ ਬਈ ਖਬਰ ਸੁਣ ਕੇ ਬੜੀ ਮਨ ਨੂੰ ਆਏ ਮਨ ਦਿਲ ਟੁੱਟ ਗਿਆ ਬਾਈ। ਉਦੋਂ ਬਾਅਦ ਚ ਉਹ ਦਿਲ ਜੁੜੇ ਹੀ ਨਹੀਂ ਬਾਈ।
ਹਾਂ, ਅੱਜ ਵੀ ਅੱਜ ਵੀ ਐਂ ਲੱਗਦਾ ਵੀ ਅੱਜ ਵੀ ਉਹ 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 ਖਬਰ ਅੱਜ ਵੀ ਨਵੀਂ ਹੋਈ ਆ।
ਠੀਕ ਆ, ਨਵੀਂ ਹੋਈ ਆ ਬਿਲਕੁਲ ਬਾਈ।
ਹੂੰ
ਹੁਣ ਉਹ ਬੰਦੇ ਨਾਲ ਬਾਈ ਇੰਨਾ ਪਿਆਰ ਸੀਗਾ ਹਨਾ, ਸਤਿਕਾਰ ਸੀ ਉਹਦੇ ਉਹਦੀ ਲਈ ਮੈਂ ਬਹੁਤ ਸਪੈਸ਼ਲ ਚੀਜ਼ ਤਿਆਰ ਕਰੀ ਸੀਗੀ ਬਾਈ ਯਾਰ, ਉਹ ਰੀਝ ਮਨ 'ਚ ਹੀ ਰਹਿ ਗਈ।
ਹਾਂ ਹਾਂ
ਮੈਂ ਸਪਿਨਰ ਪਾ ਕੇ ਆਇਆ ਸੀ ਉਹਦੇ ਬੁਰਜ ਖਲੀਫੇ ਵਾਲੇ, ਅੱਜ ਉਹ ਸਪਿਨਰਾਂ ਦੀਆਂ ਲੋਕ ਕਾਪੀਆਂ ਕਰ ਕਰ ਪਾਉਂਦੇ ਆ ਵੀ ਯਾਰ ਮੂਸੇ ਵਾਲੇ ਨਾਲ ਦੇ ਪਾਉਣੇ ਆ।
ਹਾਂ ਹਾਂ
ਪਰ ਅੱਜ ਤੱਕ ਬਈ ਆਪਾਂ ਜਿਹੜੀ ਚੀਜ਼ ਬਣਾਈ ਆ ਆਪਦੀ, ਕਦੇ ਕਿਸੇ ਦੀ ਦੇਖ ਕੇ ਚੀਜ਼ ਨਹੀਂ ਬਣਾਈ
ਹੂੰ ਹਾਂ, ਮੈਂਸ਼ਨ ਕੀਤੀ ਆਪ ਆਪ ਕੀਤਾ।
ਵੀ ਆਪਦੀ ਚੀਜ਼ ਬਣਾਤੀ, ਉਦੋਂ ਬਾਅਦ ਚ ਬੰਦਾ ਕਹੇ ਬਈ ਆ ਤੁਸੀਂ ਚੈੱਕ ਕਰ ਲਿਓ ਪਲੇਟਾਂ ਵੀ ਮੇਰੀਆਂ ਕਿੰਨੀ ਤਰੀਕ ਦੀਆਂ ਪਾਈਆਂ ਵੀਆਂ ਕੱਟ ਕੇ, ਤੇ ਉਦੋਂ ਬਾਅਦ ਚ ਦੁਕਾਨਦਾਰਾਂ ਨੇ ਕਦੋਂ ਪਾਈਆਂ, ਇਹ ਚੀਜ਼ ਚੈੱਕ ਕਰਿਓ।
ਹੂੰ ਹਾਂ, ਕੀ ਬਾਤ। ਲੈ ਵੀ ਸੱਜਣੋ, ਗੱਲ ਇਉਂ ਆ, ਗੱਲ ਆ ਸਾਡਾ ਯਾਰ ਆ, ਭਾਈ ਆ, ਗੱਲ ਇਹਨੇ ਜੋ ਕਹਿਤਾ ਉਹਦੀ ਗਾਰੰਟੀ ਮੇਰੀ ਆ, ਮਤਲਬ ਮੈਂ ਗੱਲ ਇਹਦਾ ਜ਼ਿੰਮੇਵਾਰ ਬੈਠਾ। ਤੁਸੀਂ ਗੱਲ ਇਹ ਤੋਂ ਕੋਈ ਵੀ ਕੰਮ ਕਰਾਉਣਾ ਉਹਦੇ ਲਈ ਜ਼ਿੰਮੇਵਾਰੀ ਮੇਰੀ ਆ ਸੱਜਣੋ। ਤੁਸੀਂ ਕੰਮ ਕਰਾ ਸਕਦੇ ਆ ਬੇਫਿਕਰ, ਯਾਰਾਂ ਦਾ ਯਾਰ ਆ, ਭਾਈ ਆ, ਫਰਕ ਪਾਉਣ ਵਾਲਾ ਬੰਦਾ ਨਹੀਂਗਾ। ਕੋਈ ਟਰੈਕਟਰ ਤਿਆਰ ਕਰਾਉਣਾ A to Z, ਮੂਹਰਲੇ ਬੰਪਰ ਤੋਂ ਲੈ ਕੇ ਮਗਰਲੇ ਆਪਾਂ ਕਹਿ ਸਕਦੇ ਵੀ ਹੁੱਕ ਤੱਕ ਜੋ ਕੰਮ ਵੀ ਹੋਊਗਾ ਸਾਰਾ ਗਾਲਾ ਕਰਕੇ ਦਿੰਦਾ। ਇੱਕੋ ਛੱਤ ਦੇ ਥੱਲੇ ਹਰੇਕ ਚੀਜ਼ ਮਿਲਦੀ ਆ। ਸਿੱਧੂ ਮੂਸੇਵਾਲਾ ਐਵੇਂ ਨਹੀਂ ਸੀ ਇਹ ਬੰਦੇ ਦੇ ਕੰਮ ਦਾ ਫੈਨ ਸੱਜਣੋ। ਵੀਡੀਓ ਨੂੰ ਕਰਿਓ ਸ਼ੇਅਰ, ਨੰਬਰ ਕਰ ਲਓ ਨੋਟ। ਠੂਰ ਪਿੰਡ ਦੀ ਸ਼ਾਨ ਆ ਸਾਡਾ ਗਾਲਾ ਬਾਈ। ਜਿਉਂਦੇ ਰਹੋ।